ਲਓ ਜੀ ਮੁੰਡਿਓ, ਹੋ ਗਏ ਤਿਆਰ ਨੇ ਸਾਰੇ ਮੁੰਡੇ। ਡਰਲ ਡਰੂਲ ਵੱਜ ਰਹੀ ਆ।
ਉੱਠ ਕੇ ਬਾਕੀ ਸਾਰੇ ਹੋ ਗਏ ਰੈਡੀ? ਉਹਨਾਂ ਨੂੰ ਵੀ ਕਹਿ ਹੋ ਜਾਓ ਰੈਡੀ। ਆ ਮੁੰਡਾ ਇੱਕ ਬਿਮਾਰ ਹੋ ਗਿਆ ਆਪਣੇ ਚੋਂ, ਇਹਦਾ ਦਵਾਈ ਦਵਾ ਦੋ।
ਇੱਕ ਮੁੰਡਾ ਥੋੜਾ ਜਿਹਾ ਥੋੜਾ ਜਿਹਾ ਢਿੱਲਾ ਇਹ ਪਿਆ।
ਜੋਰ ਨੂੰ ਬੁਖਾਰ ਆ।
ਪਿੱਠਾ ਸਾਜਰੇ ਚਲਾਤਾ ਮੁੰਡਿਆਂ ਨੇ। ਇਹ ਥੋੜੀ ਗਰਮ ਪੱਟੀਆਂ ਤੇ ਚੱਲਦਾ ਅੱਜ ਮੁੰਡਾ, ਐਂ ਤਾਂ ਹੱਸਦਾ।
ਜੋ ਯਾਰ ਚੱਲੀਏ, ਚਲੋ ਵੀ
ਚਲੋ।
ਚਲੋ।
ਤੇ ਹਵਾ ਬਹੁਤ ਕ੍ਰਾਸ ਹੁੰਦੀ ਆ।
ਉਹ ਜਿੰਦਾ ਜਿੰਦਾ ਲਾ ਦੋ, ਚਲੋ ਚੱਲੀਏ।
ਓਏ ਉਹ ਬਹੁਤ ਅੰਦਰ ਪਿਆ ਜਿੰਦਾ ਕਿੱਥੋਂ ਚੱਲੀਏ ਫਿਰ।
ਚਲੋ ਮੁੰਡਿਓ, ਚਲੋ ਵੀ ਚਲੋ।
ਮੁੰਡਾ ਭੇੜ ਦੇ ਚੰਗੀ ਤਰ੍ਹਾਂ। ਆ ਮਗਰ ਕੀ ਲਵਾਈ ਫਿਰਦਾ?
ਅਠਾਰਾਂ ਨੰਬਰ ਕਿੱਥੋਂ ਲਿਆਇਆ ਤੂੰ?
ਅਠਾਰਾਂ ਨੰਬਰ ਡਾਲਰ
ਮੈਂ ਵਿਰਾਟ ਕੋਹਲੀ ਦਾ ਫੈਨ ਹੈ।
ਫੈਨ ਆ, ਚੁੱਪ ਕਰ ਜਾ।
ਵਿਰਾਟ ਕੋਹਲੀ ਦਾ
ਅੱਛਾ, ਆਹ ਸਟਿੱਕਰ ਵੀ ਲਾਈ ਫਿਰਦਾ।
ਲਾਈ ਫਿਰਦਾ ਡਾਲਰ
ਹਲੇ ਆ ਸਟਿੱਕਰ ਦਾ ਹਾਲ ਲਾ ਲਾ।
ਦਾ ਸਟਿੱਕਰ ਲਾਈ ਫਿਰਦਾ।
ਆਹ ਲੈ ਲੈ ਡਾਲਰ, ਇੱਥੋਂ ਪਤਾ ਲੱਗਦਾ ਡਾਲਰ।
ਵਿਰਾਟ ਕੋਹਲੀ ਦਾ ਫੈਨ ਆ ਮੈਂ।
ਇਹਨਾਂ ਨੂੰ ਕੌਣ ਸਮਝਾਵੇ ਇੰਨੀਆਂ ਗੱਲਾਂ ਵੀ ਨਵਾਂ ਕੱਪੜਾ ਲੈ ਕੇ ਟੈਗ ਲਾ
ਜੈਂਟਸ ਨੂੰ ਟੈਗ ਵੀ ਲਾਹੀ ਦਾ ਨਵਾਂ ਲੈ ਕੇ।
ਸ਼ੋਅ ਆਫ ਵੀ ਕਰਨਾ ਹੈ।
ਆਓ ਦੱਸਣਾ ਵੀ ਆ ਵੀ ਨਵਾਂ ਲਿਆ, ਇੱਥੋਂ ਹੀ ਤਾਂ ਪਤਾ ਲੱਗਣਾ ਆ। ਮੇਰੇ ਨਾਲ ਦੇ ਪਹਿਲਾਂ ਉਤਰਿਆ ਲਿਫਟ ਤੋਂ, ਮੈਨੂੰ ਪੌੜੀਆਂ 'ਚ ਛੱਡਿਆ ਏ।
ਅਸੀਂ ਵੀਰੇ ਤੀਜੀ ਚੌਥੀ ਪੰਜ ਪੰਜਵੀਂ ਮੰਜ਼ਿਲ ਤੋਂ ਆਏ ਹਲੇ।
ਵਧੀਆ, ਤੁਸੀਂ ਵੀ ਆਏ ਹੋ ਰੁੱਕ ਕੇ। ਆਹ ਦੇਖੋ, ਅੱਜ ਫੇਰ ਸਾਜਰੀ ਇੱਕ ਟ੍ਰੇਨ ਆ ਗਈ। ਇੱਕ ਟ੍ਰੇਨ ਆਈ ਹੈ ਕਿ ਦੋ ਆ ਗਈਆਂ ਅੱਜ ਫੇਰ?
ਚੌਥੀ ਚੌਥੀ ਫਲੋਰ ਤੇ ਹਰਿੰਦਰ ਲਾਤਾ, ਤੀਜੀ ਤੇ ਅਸੀਂ ਉਤਰ ਗਏ।
ਮੈਂ ਤਾਂ ਉੱਪਰੋਂ ਹੀ ਆਇਆ,
ਪ੍ਰਸਾਦਾ ਛਕਣਾ ਪਹਿਲਾਂ, ਚਾਹ ਪੀਣੀ ਹੈ। ਚਲੋ
ਤਾਂ ਹੀ ਤੁਹਾਡੀ ਆਵਾਜ਼ ਉਹ ਹੁੰਦੀ ਸੀ। ਮੈਂ ਤੁਹਾਨੂੰ ਹਾਕ ਵੀ ਮਾਰੀ ਸੀ ਤਾਂ ਹੀ। ਆ ਗਈਆਂ ਦੋ ਹਨਾ।
ਅੱਜ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਦਿਨ ਵੀ ਅੱਜ ਇਕੱਠ ਵੀ ਵੱਧ ਹੋਊਗਾ, ਅੱਜ ਇਕੱਠ ਫੁੱਲ ਹੋਊਗਾ।
ਆ ਨਾਲ ਦਾ ਕਿੱਥੇ ਗਿਆ ਤੁਹਾਡੇ? ਤੁਹਾਡੇ ਨਾਲ ਦਾ ਕਿੱਥੇ ਇੱਕ ਜੈਂਟਸ?
ਕਿਸੇ ਲਿਫਟ 'ਚ ਰਹਿ ਗਿਆ ਲਾ।
ਉਹ ਤੁਹਾਨੂੰ ਨਾ ਲੱਭਦਾ ਹੋਵੇ।
ਆਹ ਆਉਂਦਾ, ਉਹ
ਕਿੱਥੇ ਆ?
ਕਿਸੇ ਬੁੜੀ ਦੇ ਟੇਚੀ ਦੇ ਥੱਲੇ ਆ ਗਿਆ ਤਾਂ।
ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ, ਨਿਕਲਿਆ ਆ। ਆ ਜਾ, ਆ ਜਾ, ਕਾ ਜਲਦੀ ਹਿੰਮਤ ਨਾਲ ਤੁਰਿਆ। ਆ ਕਲੋਲੇ ਲਾ ਗਿਆ ਬਾਬਾ ਤੁਹਾਡੇ ਨਾਲ, ਚਾਹ ਪਾ ਕੇ ਨਹੀਂ ਗਿਆ। ਹਾਂ ਵੀਰੇ, ਆ ਤੇ ਪਈ ਆ। ਆ ਗਿਆ ਬਾਬਾ ਹੁਣ, ਪਵਾ ਲਓ ਚਾਹ ਇਕੱਠੀ ਹੋ ਪਵਾ ਲਿਓ ਹੁਣ। ਗਲਾਸ ਭਰ ਦੇ ਬਾਬਾ ਇਹਨਾਂ ਦੇ।
ਰੱਖੋ ਰੱਖੋ, ਚਾਹ ਪੀਣੀ ਤੇ।
ਨਾ ਬਾਬਾ, ਉਹਨਾਂ ਦੇ ਗਲਾਸ ਭਰਨੇ ਦੀ।
ਕਿਉਂ ਉਹ ਕਿਹੜਾ ਹੋਇਆ?
ਓਏ ਆਹ ਕੀ ਕਰਦਾ? ਪੀਨਾ ਘੱਟਾਂ ਡੋਲਦਾ ਜ਼ਿਆਦਾ। ਉਹ ਖਵਨੀ ਗਲਾਸ ਜ਼ਿਆਦਾ ਭਰਾ ਲਿਆ ਸੀਗਾ, ਖਵਨੀ ਗਲਾਸ ਜ਼ਿਆਦਾ ਭਰਾ ਲਿਆ ਸੀ ਤਾਂ ਡੋਲੀ ਆ। ਜਾਣ ਕੇ ਹੁਣ ਡੋਲੀ ਹੋ ਜਾਂਦਾ। ਕੀ ਗੱਲ ਆ ਇਹ? ਤਾਂ ਹੀ ਨਹੀਂ ਇਹਨੂੰ ਚਾਹ ਦਿੰਦਾ ਕੋਈ ਸਵੇਰ ਨੂੰ। ਅੱਜ ਕਿੱਧਰ ਨੂੰ ਜਾਣਾ?
ਅੱਜ ਜਾਵਾਂਗੇ ਜੀ ਨਾਨਕ ਝੀਰੇ।
ਉਹ ਗੱਡੀ ਕਰ ਲਈ ਮੁੰਡਿਓ?
ਬਣਾਉਣਾ ਰੇਟ ਕਿਸੇ ਨਾਲ।
ਕਰੋ ਫਿਰ ਰੇਟ। ਉਹ ਜਿਹੜਾ ਦੂਜਾ ਕੱਲ ਵਾਲਾ ਕੀ ਕਹਿੰਦਾ ਛੇ ਹਜ਼ਾਰ, ਨੋਵਾ ਵਾਲਾ ਛੇ ਹਜ਼ਾਰ ਕਹਿਣਾ ਸੀ।
ਜਿਹੜੇ ਨੋਵਾ ਵਾਲੇ ਗੱਡੀਆਂ ਵਾਲੇ ਤਾਂ ਛੇ ਹਜ਼ਾਰ ਕਹਿੰਦੇ ਨੇ, ਤੇ ਜਿਹੜਾ ਆਪਾਂ ਨੂੰ ਉਹਦੇ ਵਾਲਾ ਮਿਲਿਆ ਸੀ ਕੀਆ ਵਾਲਾ ਬਵੰਜਾ ਸੌ ਰੁਪਿਆ। ਆਪਾਂ ਤਾਂ ਟਰੈਵਲਰ 'ਚ ਜਾਣਾ। ਫਤਿਹ ਦੇ ਪਾਪਾ ਭੱਜਦੇ ਹੀ ਜਾਂਦੇ ਨੇ ਮੂਹਰੇ,
ਫਤਿਹ ਦੇ ਕਾਲ ਮੀ ਦੇਖੋ,
ਕਹਿੰਦਾ ਕਾਲ ਮੀ, ਭੱਜਦਾ ਹੀ ਜਾਂਦਾ ਫਤਿਹ ਦਾ ਪਾਪਾ। ਦੁੱਖ ਤਕਲੀਫ ਕਿਸੇ ਨੂੰ ਨਹੀਂ। ਫਤਿਹ ਦੇ ਪਾਪਾ ਉੱਡਦੇ ਕਾਹਤੇ ਜਾਂਦੇ ਹੋ ਇੰਨੇ?
ਨੰਬਰ ਵੀ ਲਿਖਾ ਆਪਣਾ ਮਗਰ।
ਇਹ ਗੱਲ ਖੋ ਜਾਂਦਾ।
ਆ ਦੇਖੀ ਟੈਂਪੂ 'ਚ ਨਾ ਵੱਜੀ।
ਇੱਕ ਆਪਾਂ ਦੂਈ ਲੈਣੀ ਆ ਆਲਮਿਲ ਵਾਲੀ,
ਕਾਲਮੀ ਦਾ ਮਤਲਬ ਖੋ ਜਾਂਦਾ ਹੈ।
ਜਿਹਨੂੰ ਵੀ ਤਕਲੀਫ ਆ ਕੇ ਮਿਲੂ।
ਆਹੋ ਨੰਬਰ ਤਾਂ ਲਿਖਾ ਫਿਰ ਟੀ-ਸ਼ਰਟ ਦੇ ਮਗਰ, ਕਾਲ ਮੀ ਤਾਂ ਲਿਖਾਈ ਫਿਰਦਾ।
ਇਹ ਕਹਿੰਦੇ ਅੱਜ ਦੇਖੋ ਜੀ, ਕਹਿੰਦੇ ਮੋਡੀਫਾਈ ਕਰਾਇਆ ਅੱਜ।
ਲੈ ਕੱਲ ਤਾਂ ਦਬ ਗਿਆ ਸੀਗਾ ਮੁੰਡਾ, ਅੱਜ ਮੋਡੀਫਾਈ ਕਰਾਇਆ।
ਆਹ ਬੰਦਾ ਝੋਟਾ ਹੈ।
ਕਰਨ ਵੀ ਅੱਜ ਮੋਡੀਫਾਈ ਕਰਾਇਆ,
ਮੋਡੀਫਾਈ ਕਰਨਾ ਪੈਂਦਾ।
ਕੱਲ ਦਬ ਗਿਆ ਸੀ ਹਨਾ। ਕੱਲ ਕਿਵੇਂ ਕਰਦਾ ਸੀ, ਕਰਕੇ ਦਿਖਾਈ ਮਾੜਾ ਜਿਹਾ।
ਟੀਕੇ ਲਵਾ ਦੋ।
ਨਾ ਨਾ
ਕੱਲ ਉੱਥੇ ਪਿਆ ਡਾਕਟਰ ਦੇ, ਡਾਕਟਰ ਨੇ ਇੱਕ ਟੀਕਾ ਲਾਤਾ, ਹਜੇ ਐਂ ਕਰਕੇ ਫੇਰ ਦੇਖੇਗਾ ਨਾ, ਇੱਕ ਟੀਕਾ ਹੋਰ ਨਹੀਂ ਜੀ, ਹੋਰ ਲਾ ਦੋ।
ਉਹ ਇਹਦਾ ਫੇਰ ਕਟਾਲੇ ਵਾਲੇ ਡਾਕਟਰ ਦੇ ਗਿੱਜੇ ਹੋਏ ਨੇ ਨਾ, ਉਹਦੇ ਕਰਕੇ।
ਇਹਦਾ ਇਹਦਾ ਡਾਕਟਰ ਨੂੰ ਫੋਨ ਕਰਕੇ ਵੀ ਠੀਕ ਹੋ ਜਾਂਦਾ ਨੇ, ਦਵਾਈ ਲੱਗੀ ਹੋਈ ਹੈ ਨਾ।
ਆਹੋ ਜੇ ਡਾਕਟਰ ਨੂੰ ਇਹ ਪੰਜ ਦਿਨ ਫੋਨ ਨਾ ਕਰਨ, ਡਾਕਟਰ ਕਹਿ ਦਿੰਦਾ ਤੁਸੀਂ ਆਇਓ ਨੀ।
ਜੇ ਜੇ ਹਫਤਾ ਠੀਕ ਲੰਘ ਜਵੇ, ਡਾਕਟਰ ਫੋਨ ਕਰ ਲੈਂਦੇ ਇਹਨਾਂ ਨੂੰ।
ਆਹੋ ਵੀ ਤੁਸੀਂ ਆਇਓ ਨੀ।
ਡਾਕਟਰ ਕਹਿੰਦਾ ਕੀ ਗੱਲ ਆ?
ਹਾਂ
ਨਾ ਡਾਕਟਰ ਕਹਿੰਦਾ ਕੀ ਗੱਲ, ਕਿਤੇ ਗਏ ਹੋਏ ਹੋ?
ਹੁਣ ਨਾਨਕ ਜੀ ਵਾਸਤੇ ਗੱਡੀ ਕਰ ਲਈ,
ਹਾਂਜੀ, ਸੰਗਤਾਂ ਤਿਆਰ ਨੇ ਬਿਲਕੁਲ।
ਫੇਰ ਹੁਣ ਬਾਰਗੇਨਿੰਗ ਕਰਨੀ ਆ ਤੁਸੀਂ?
ਰੇਟ ਕਰਕੇ
ਗੱਡੀਆਂ ਰੇਟ ਕਰਾਂਗੇ।
ਰੇਟ ਕਰੋ, ਇਹਨਾਂ ਨੇ ਰੇਟ ਕਰਨਾ ਹੀ ਕਰਨਾ।
ਰੇਟ ਕਰਕੇ ਫੇਰ।
ਜੇ ਮੰਨ ਲਓ ਪੰਜ ਸੌ ਮੰਗਦੇ ਹੋਣਗੇ, ਇਹਨਾਂ ਨੇ ਚਾਰ ਸੌ ਤੱਕ ਤਾਂ ਤੋੜ ਕੇ ਲੈ ਕੇ ਹੀ ਆਉਣਾ ਬਾਈ ਨੂੰ।
ਗੱਡੀ ਲੈਣੀ ਹੈ, ਗੱਡੀ ਲੈਣੀ ਹੈ ਨਵੀਂ ਮਾਡਲ ਦੀ, ਜਿਹਦੀਆਂ ਵਧੀਆ ਸੀਟਾਂ ਹੋਣ, ਏਸੀ ਚੱਲਦਾ ਹੋਵੇ।
ਹਾਂ ਹਾਂ
ਜੇ ਏਸੀ ਵੀ ਨਹੀਂ ਚਲਾਉਣਾ ਫਿਰ ਵੀ ਗੱਡੀ ਸਾਫ਼ ਸੁਥਰੀ ਚਾਹੀਦੀ ਆ।
ਹਾਂ ਇਹੋ ਜਿਹੇ ਚ ਤਾਂ ਨਹੀਂ ਜਾਣਾ, ਇਹੋ ਜਿਹੇ ਚ ਇਹ ਤਾਂ ਅੱਜੇ ਪਹੁੰਚ ਗਏ।
ਹੈਂ
ਉਹ ਨਹੀਂ, ਜਿਹੜੀ ਕੱਲ ਵਾਲੀ ਕੀ ਆ ਵੀ ਤੀ, ਉਹ ਦੂਜੇ ਮੈਨੂੰ ਦੱਸ ਦਿੱਤੀ ਮੁੰਡੇ ਕਹਿੰਦੇ ਛੇ ਹਜ਼ਾਰ ਚ ਅਸੀਂ ਨੋਵਾ ਲੈ ਕੇ ਗਏ ਆ।
ਨਾ ਜਾਣਾ ਜਾਣਾ ਸੰਗਤਾਂ ਨਾਲ, ਜਾਣਾ ਸੰਗਤਾਂ ਨਾਲ।
ਹਾਂ
ਇਹ ਤਾਂ ਡਾਊਨ ਹੋ ਗਏ ਨਾ, ਚੁਤਾਲੀ ਡੰਡ ਲਾਤੇ।
ਆਹੋ ਇਹ ਬਿਮਾਰ ਤਾਂ ਹੀ ਹੋਇਆ।
ਇਹ ਪਹਿਲਾ ਨਾਮ ਲੈਣ ਨੂੰ ਫੇਸ ਵਾਸ਼ ਦੇ ਨਾਮ 'ਚ ਤਾਂ ਕਰ ਚੱਕਰ 'ਚ
ਫੇਸ ਵਾਸ਼ ਉਹ ਨਾ ਨਾ ਚੱਕਰ ਪਤਾ ਕੀ ਪਿਆ, ਇਹ ਚ ਜਾਣਾ। ਉਹ ਚੱਕਰ ਪਤਾ ਕੀ ਗਿਆ, ਬਿਮਾਰ ਇਹ ਕਾਤੇ ਹੋਇਆ, ਮਤਲਬ ਬਿਮਾਰ ਨਹੀਂ ਹੋਇਆ। ਇੱਕ ਤਾਂ ਇਹ ਖਾਂਦਾ ਬਹੁਤ ਆ, ਜਿੱਥੇ
ਹਾਂ,
ਫ੍ਰੀ ਦੀ ਚੀਜ਼ ਨੂੰ ਦੇਖ ਕੇ ਵੱਧ ਪੈਂਦਾ।
ਦੇਖਦਾ ਚੱਲ, ਜਿੱਥੇ ਦੇਖਦਾ ਚੱਲ।
ਗੋਲ ਗੱਪੇ
ਗੋਲ ਗੱਪੇ ਵੀ ਖਾ ਲਏ ਉਹ ਇਹਨੇ ਕੱਲ ਖਾ ਲਏ ਚੌਲ ਚੂਲ ਵੱਧ, ਤੇ ਇੱਕ ਡੰਡ ਲਾਏ ਹੋਏ ਸੀ, ਡੰਡ ਇਹਨੇ ਲਾਏ ਸੀ ਚੌ ਨੂੰ ਵੀ ਫੇਸ ਵਾਸ਼ ਜਿੱਤਣਾ ਮੈਂ, ਉਹ ਜਿੱਤ ਤਾਂ ਲਿਆ, ਉਹ ਜਿੱਤ ਨੇ ਦਿਖਾਤਾ ਇਹਨੂੰ ਫਿਰ ਕੱਲ ਵੀ ਕੀ ਬਣਦਾ।
ਆਹੋ ਕੀ ਬਣਦਾ, ਚਾਓ ਚਾਓ ਜੀ ਡੰਡ ਲਾ ਗਿਆ ਵੱਧ, ਪੰਤਾਲੀ ਡੰਡ ਲਾ ਗਿਆ ਚਾਓ ਚਾਓ ਚ।
ਹੋਰ ਕੀ। ਹਾਂ
ਆ ਲੋਕ ਤਾਂ ਰੋਕ ਇਕੱਠ ਬਹੁਤ ਹੈ ਜੀ।
ਅੱਜ ਦੁਬਾਰਾ ਟ੍ਰੇਨਾਂ ਆਈਆਂ ਦੋ।
ਉਹ ਹਰਭਜਨ ਬਾਈ ਦਾ ਗਾਣਾ।
ਹਾਂਜੀ ਮੁੰਡਿਓ,
ਹਾਂਜੀ ਹਾਂਜੀ,
ਆਪਣੀ ਗੱਡੀ 'ਚ ਚੱਲੇ ਫਿਰ?
ਆਪਣੀ ਜੇ ਵੀਰੇ, ਆਪਣੀ ਜੇ।
ਦੂਜੀ ਗੱਡੀ ਬਾਰਾਂ ਨਹੀਂ ਖਾਂਦੀ, ਨਾ ਤਾਂ ਰੁਕਦੀ ਹੈ ਲੰਮਾ ਟਾਈਮ। ਅਸੀਂ ਰੁਕਣਾ ਹੁੰਦਾ ਲੰਮਾ ਟਾਈਮ ਹਰੇਕ ਜਗ੍ਹਾ ਤੇ।
ਹਾਂ, ਉਹ
ਅਸੀਂ ਫਿਰ ਬਣਾਉਣੇ
ਆਪਣੀ ਗੱਡੀ ਦਾ
ਵੀ ਛੇ ਹਜ਼ਾਰ ਮੰਗਦੇ, ਛੇ ਹਜ਼ਾਰ ਦਾ ਅਸੀਂ ਦੋ ਗੇੜੇ ਲਾ ਦੇਣੇ ਉਧਰ ਨੂੰ।
ਹੁੰਦੇ ਆ ਬਲੌਗ।
ਤੇ ਨਿਆ ਦਾ ਤੇਲ ਨਹੀਂ ਖਾਣਾ ਇਹਨਾਂ ਨੇ।
ਉਹ ਨਾਲੇ ਕੰਫਰਟੇਬਲ ਨਹੀਂ ਹੈਗੇ ਉਹਦੇ ਯਾਰ ਆਪਾਂ, ਉਹਦੇ ਕੰਫਰਟੇਬਲ ਨਹੀਂ।
ਹਾਂ, ਉਹ ਕੰਫਰਟੇਬਲ ਨਹੀਂ ਗੀ, ਇਹਦੇ 'ਚ ਲੋਟ ਆ ਆਪਣੀ ਗੱਡੀ 'ਚ। ਨਾਲ ਦੇ ਕਿੱਥੇ ਰਹਿ ਗਏ ਹੁਣ? ਦੋ ਰਹਿ ਗਏ।
ਆਹ ਮੁੰਡਾ ਥੋੜਾ ਢਿੱਲਾ ਜਿਹਾ, ਢਿੱਲਾ ਮਿੱਠਾ ਹੋ ਜਾਵੇ, ਆਪਣੀ ਗੱਡੀ ਸਾਂਭਣਾ ਸੌਖਾ।
ਆਹ ਮੁੰਡੇ ਕਰਕੇ ਫਿਰ ਅਸੀਂ ਰਿਸਕ ਲਿਆ ਹੀ ਨਹੀਂ,
ਸਾਂਭ ਲਾਂਗੇ, ਸਾਂਭ ਲਾਂਗੇ, ਸਾਂਭਿਆ ਹੋਇਆ
ਹੁਣ ਤਾਂ ਠੀਕ ਆ।
ਇਹਦੇ ਕਰਕੇ ਰਿਸਕ ਨਹੀਂ ਲਿਆ ਫਿਰ ਅਸੀਂ ਅੱਗੇ ਕੋਈ ਚੱਕਰ ਨਹੀਂ, ਆਪਣੀ ਗੱਡੀ ਚੱਲਾਂਗੇ।
ਬਾ ਠੀਕ ਆ। ਦੂਜੇ ਦੋ
ਉਹ ਗਏ ਆ ਕਮਰੇ 'ਚ।
ਤੁਰ ਪਏ ਗੱਡੀ ਲੈ ਕੇ,
ਤੁਰ ਪਏ ਜੀ, ਤੁਰ ਪਏ।
ਬੜੀ ਲੇਟ ਤੁਰੇ ਹੋ। ਸੰਗਤਾਂ ਸਾਰੀਆਂ ਲੰਘ ਗਈਆਂ, ਕਹਿੰਦੇ ਹੁਣ ਜੱਥਾ ਚੱਲਿਆ।
ਉਹ ਫਿਰ ਹੌਲੀ ਹੌਲੀ ਪਹਿਲਾਂ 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 ਵੀ ਗੱਡੀ
ਲੋਕ ਸਾਜਰੇ ਦੇ ਸੱਤ ਸੱਤ ਵਜੇ ਦੇ ਲੋਕ ਲੰਘ ਗਏ, ਇਹ ਹੁਣ ਚੱਲੇ ਨੇ ਦਸ ਵਜੇ। ਉੱਠਦੇ ਹੀ ਬਹੁਤ ਲੇਟ ਨੇ। ਟਾਈਮ ਦੇਖ ਲਓ, ਨੌ ਬਿਆਲੀ ਹੋ ਗਏ। ਲੋਕੀ ਸਾਰੇ। ਹਾਂਜੀ, ਕਿਹਨੂੰ ਵੀਡੀਓ ਕਾਲ ਲਾਈ ਬੈਠੇ ਹੋ?
ਆ ਬਾਈ ਨੂੰ ਆਪਣੇ ਨੂੰ, ਇੰਦਰਜੀਤ ਬਾਈ ਨੂੰ, ਇੰਦਰਜੀਤ ਬਾਈ,
ਆਪਣਾ ਬੜਵੈਲਾ ਵੀਰ ਢਵਈ ਵਾਲਾ ਟਰੱਕ 'ਚ ਬੈਠਾ ਕਾਲ ਕਰਦਾ।
ਖਾਸ ਜੱਥੇ ਦਾ ਮੈਂਬਰ ਹੈ ਇਹ।
ਹਾਂ, ਇਹ ਜੱਥੇ ਦਾ ਮੈਂਬਰ ਹੈ ਜੀ।
ਇਹ ਵੀ ਸਾਡੇ ਜਥੇ 'ਚ ਆਇਆ ਹੈ।
ਹਾਂ, ਪਹਿਲੀ ਵਾਰ ਇਹੀ ਆਇਆ ਸੀ ਆਪਣੇ ਨਾਲ।
ਪਹਿਲੀ ਵਾਰ ਇਹੀ ਆਇਆ, ਪਹਿਲੀ ਵਾਰ ਇਹੀ ਸੂਰਮਾ ਆਇਆ।
ਕੋਈ ਨਹੀਂ, ਅਗਲੀ ਵਾਰ ਆਊਗਾ।
ਇਹ ਜਾ ਦਾਖਲ ਉੱਥੇ ਕਰਾਇਆ ਕੱਲ।
ਕੱਲ ਜਾਂ ਬਿਮਾਰ ਜਿਹਾ ਹੋ ਗਿਆ ਸੀ।
ਡਾਕਟਰ ਨੇ ਕਹਿੰਦੀ ਵੀ ਠੀਕ ਹੈ, ਤੈਨੂੰ ਯੂਰਨ ਠੀਕ ਆਉਂਦਾ? ਕਹਿੰਦਾ ਹੈਂ ਹੈਂ ਕਿਹੜਾ ਸਕੂਲ ਗਏ ਆ?
ਹਾਂ, ਯੂਰਿਨ ਦਾ ਨਾ ਪਤਾ ਲੱਗੇ। ਹਾਂ
ਮੈਂ ਪੁੱਛਿਆ ਵੀ ਵਾਸ਼ਰੂਮ ਸਹੀ ਆਉਂਦਾ ਤੈਨੂੰ?
ਹਾਂ ਹਾਂ,
ਹਾਂ, ਕਹਿੰਦਾ ਸਹੀ ਆਉਂਦਾ। ਯੂਰਨ ਨੂੰ ਚੂਰਨ ਨੇ ਸਮਝੀ ਜਾਵੇ
ਵੀ ਕਹਿੰਦਾ ਚੋਰ ਨੂੰ ਫੜਾਊਗੀ ਮੈਨੂੰ।
ਇਹਨੂੰ ਐ ਦੀ ਵੀ ਚੂਰਨੇ ਬੁੱਲਾਂ ਜੀ, ਫਿਰ ਵੀ ਕਹਿੰਦਾ ਚੂਰ ਨਾ ਖਾਣ ਨੂੰ।
ਨਾ ਕੋਈ ਨਾ ਕੋਈ ਰਿਸਪੈਕਟ ਵੀ ਐਡਾ ਡਾਕਟਰ ਉਹਦਾ ਹੁੰਦਾ।
ਹਾਂ, ਆਹੋ।
ਉਹ ਕਹਿੰਦੀ ਯੂਰਨ, ਕਹਿੰਦਾ ਹੈ
ਹੈ
ਐਂ ਦੇਖੀ ਜਾਵੇ ਉਹਨੂੰ ਆਪ ਅਲਝਿਆ ਜਿਹਾ।
ਜ਼ਾਲਾ ਅਲਝਿਆ ਜਿਹਾ।
ਕਹਿੰਦਾ ਸਿੱਧੇ ਵਰਡ ਪੁੱਛੋ ਇਹਨਾਂ ਨੂੰ ਤਾਂ ਇਹਨਾਂ ਨੂੰ ਪਤਾ ਲੱਗਦਾ।
ਇੱਕ ਟੀਕਾ ਲਾ ਕੇ ਉਹਨੂੰ ਪੁੱਛਿਆ ਭਾਈ ਹੋਰ ਵੀ ਆ, ਕਹਿੰਦਾ ਉਹ ਵੀ ਲਾ ਦੋ।
ਹਾਂ ਹਾਂ,
ਕਹਿੰਦਾ ਇੱਕ ਟੀਕਾ ਲਵਾ ਕੇ ਕਹਿੰਦਾ ਵੀ ਹੋਰ ਲਾਉਣਾ? ਉਹ ਕਹਿੰਦੀ ਹਾਂ ਲਾ ਦੋ। ਕਹਿੰਦਾ
ਲਾ ਦੋ ਟੀਕੇ ਹੀ ਲਵਾਈ ਜਾਂਦਾ।
ਕਹਿੰਦਾ ਕੋਈ ਗੱਲ ਨਹੀਂ, ਲਾ ਦੋ।
ਗੁਰਦੁਆਰਾ ਨਾਨਕ ਝੀਰੇ ਵੱਲ ਨੂੰ ਜਾ ਰਹੇ ਆ ਹੁਣ। ਇੱਥੋਂ ਨਿਆ ਗਾਉਂ ਪਹਿਲਾਂ ਰੂਟ, ਫਿਰ ਦੰਗਲੂਰ। ਇੱਕ ਬੰਦਾ ਹੋਰ ਆ ਗਿਆ ਸਾਡੇ ਨਾਲ ਵੀਡੀਓ ਕਾਲ ਤੇ, ਇਹ ਵੀ ਕੈਨੇਡਾ ਬੈਠਾ, ਇਹ ਵੀ ਸਪਾਂਸਰ ਨੇ ਸਾਡੇ,
ਇਹ ਸਾਡੀਆਂ ਤਗੜੀਆਂ ਸਪਾਂਸਰਾਂ ਨੇ, ਸਪਾਂਸਰਾਂ ਨੇ,
ਇਹ ਵੀ ਜਥੇ ਦਾ ਮੈਂਬਰ ਮੈਂਬਰ ਮੇਨ ਆ
ਸਾ ਮੇਨ ਮੈਂਬਰ ਨੇ ਇਹ ਵੀ।
ਜੱਥੇ ਦੇ ਮੈਂਬਰ ਨੇ ਸਾਡੇ। ਸਾਡੇ ਬਲੌਗਸ ਨੂੰ ਬਹੁਤ ਪਿਆਰ ਦੇ ਰਹੇ ਨੇ।
ਇਹੀ।
ਕਿਹਨੂੰ ਪੁੱਛਿਆ ਨੀ ਜ਼ਿਲ੍ਹੇ ਵੀ ਆਪਣੇ ਪੰਜਾਬ ਚ?
ਮੈਂ ਆਹ ਮੁੰਡੇ ਨੂੰ ਕਿਹਾ,
ਨਾ ਨਾ ਪ੍ਰਦੀਪ ਪਹਿਲਾਂ ਬੀਪੇ ਨੂੰ ਪੁੱਛਿਆ ਦੀ,
ਪੰਜਾਬ ਚ
ਆਹ ਮੁੰਡੇ ਨੂੰ ਕਿਹਾ ਮੈਂ, ਉਹਨੂੰ ਜ਼ਿਲ੍ਹੇ ਪੁੱਛ ਕਹਿੰਦੇ ਨੇ ਪੰਜਾਬ 'ਚ।
ਪਹਿਲਾਂ ਬੀਪੇ ਨੂੰ
ਹਾਂ।
ਕਹਿੰਦਾ ਮੈਂ ਚਾ ਕਹਿੰਦਾ ਚਾਲੀ ਕੁ ਤਾਂ ਹੋਣਗੇ।
ਆ ਕਿੰਨੇ ਕਹਿੰਦੇ ਸੀ, ਕਿੰਨੇ ਨੇ? ਹਾਂ,
ਆਹ ਕਹਿੰਦਾ ਤੇਰਾਂ ਜ਼ਿਲ੍ਹੇ।
ਕਹਿੰਦਾ ਤੇਰੇ ਨੇ ਬਾਕੀ ਫੇਰ ਕਹਿੰਦਾ ਛੱਡ ਛੱਡ, ਆਪਾਂ ਨੇ ਕਾਹਦੀ ਟੈਨਸ਼ਨ ਲੈਣੀ ਜ਼ਿਲ੍ਹੇ ਦੀ, ਆਪਣਾ ਜ਼ਿਲ੍ਹਾ ਵਧੀਆ।
ਜ਼ਿਲ੍ਹਿਆਂ ਦੀ ਆਪਣਾ ਜ਼ਿਲ੍ਹਾ ਵਧੀਆ ਕਹਿੰਦਾ
ਜ਼ਿਲ੍ਹੇ ਵੀ ਨਹੀਂ ਪਤਾ ਦੱਸ ਇਹਨਾਂ ਨੂੰ, ਸਟੇਟਾਂ ਦਾ ਕੀ ਪਤਾ ਲੱਗਣਾ।
ਹਨਾ। ਇੱਥੇ ਜਿਹੜੇ ਆਪਾਂ ਪਹਿਲੀ ਰਾਤ ਰੁਕੇ ਸੀ, ਉੱਥੇ ਤਾਂ ਬਥੇਰਾ ਕਹਿੰਦੇ ਬੂੰਦੀ ਜ਼ਿਲ੍ਹੇ ਜਾਂ ਬੂੰਦੀ ਜ਼ਿਲ੍ਹੇ ਚ।
ਉਹ ਫੇਰ ਸੁਣ ਲਿਆ ਸੌਖਾ ਸੀ ਨਾ ਬੋਲਣਾ, ਉਹ ਬੋਲਣਾ ਉਹ ਬੋਲਣਾ ਵੀ ਸੌਖਾ ਸੀਗਾ ਉਹ।
ਆ ਉਹ ਸੁਣ ਲਿਆ ਵੀ ਬੂੰਦੀ ਦਹੀਂ ਚ ਪੈਂਦੀ ਆ, ਵੀ ਦਹੀਂ ਚ ਬੂੰਦੀ ਪੈਂਦੀ ਆ, ਉਹ ਵਾਲਾ ਕੰਮ।
ਆ ਮੁੰਡੇ ਰੁਕ ਗਏ ਸੀਗੇ। ਉਹ ਮੁੰਡਾ ਕਹਿੰਦਾ ਮੈਨੂੰ ਮਾੜਾ ਜਿਹਾ ਕੁਛ ਲੱਗਦਾ ਪਿੱਛੇ ਬਹਿਣ ਕਰਕੇ ਹੀ ਉਹ ਤਾਂ ਚੱਲ ਕੋਈ ਨਹੀਂ, ਰੋਕ ਲਈ ਦੀ ਪਰ ਕੁਛ ਨਹੀਂਗਾ। ਮੂੰਹ ਧੋ ਲਾ, ਕੋਈ ਨਹੀਂ, ਚੱਲਦੇ ਆ। ਚਲੋ ਤੋਰੋ ਵੀ।
ਕੋਈ
ਆ ਮੈਨੂੰ ਜੀ ਡਿੱਗੀ ਜੇ ਮਾਰਿਆ ਹੁਣ ਤੁਸੀਂ ਯਾਰ, ਆਹ ਦਾ ਧੱਕਾ।
ਫੇ ਕੋਈ ਚੱਕਰ ਨਹੀਂ, ਪਹਿਲਾਂ ਨਜ਼ਾਰੇ ਵੀ ਲੈ ਲੈਤਾ ਮੂਹਰਲੀ ਸੀਟ ਤੇ ਬਹਿ ਕੇ ਫੇਰ
ਆਹ ਦਾ ਧੱਕਾ ਯਾਰ।
ਬਾਈ ਸੰਗਤ ਦੇ ਹੁਕਮ ਨਾਲ ਚੱਲਣਾ ਪੈਂਦਾ, ਸੰਗਤ ਦੇ ਸੰਗਤ ਦੇ
ਮੈਂ ਤਾਂ ਮੇਰੇ ਬੈਠੇ ਡਿੱਗੀ ਚ ਮੈਂ
ਹਾਂ
ਹੁਕਮ ਨਾਲ ਵੀਰੇ ਚੱਲਣਾ ਪੈਂਦਾ, ਜਿਵੇਂ ਸੰਗਤ ਕਹਿੰਦੀ ਆ ਉੱਕਣ ਹੁਕਮ ਮੰਨਣਾ ਪੈਂਦਾ।
ਤਾਂ ਮੈਂ ਤਾਂ ਪਿੰਡੋਂ ਉਰੇ ਤੱਕ ਡਿੱਗੀ 'ਚ ਆਇਆ।
ਚੱਲ ਮੂਹਰੇ ਬਿਠਾਉਨੇ ਆ ਆਪਾਂ ਡਰਾਈਵਰ ਨੂੰ, ਇਹ ਪਿੱਛੇ ਮਾਰਨਾ ਡਿੱਗੀ 'ਚ।
ਆ ਡਰਾਈਵਰ ਤਾਂ।
ਆ ਬਾਈ ਪਿਛਲੇ ਸਾਲ ਦੀ ਸਟੋਰੀ ਆ, ਅੱਜ ਦੇ ਦਿਨ ਆਪਾਂ ਉੱਤੇ ਗਵਾਲੀਅਰ ਫਿਰਦੇ ਤੇ ਗੁਰਦੁਆਰਾ ਸਾਹਿਬ ਦੀ ਆਵੇ
ਹੈਂ
ਲਰੀਡ ਰੂਟ ਹੈਗੀ ਯਾਰ।
ਲਓ ਜੀ, ਆਪਾਂ ਗੁਰਦੁਆਰਾ ਬਾਬਾ ਜੋਰਾਵਰ ਤੇ ਬਾਬਾ ਫਤਿਹ ਸਿੰਘ ਦੀ ਯਾਦ 'ਚ ਬਣਾਏ ਹੋਏ ਉਹ ਵਾਲੇ ਗੁਰਦੁਆਰੇ ਪਹੁੰਚ ਗਏ ਆ। ਹਾਂ ਸੰਗਤੋਂ, ਰਾਹ 'ਚ ਕੋਈ ਉਹ ਤਾਂ ਨਹੀਂ ਹੋਇਆ, ਮੁੰਡਾ ਠੀਕ ਰਹੇ ਨੇ?
ਆਪਾਂ ਅੱਗੇ ਕਹਿ ਦਿੰਦੇ ਆ, ਜਿਵੇਂ ਆਪਾਂ ਕਹਿ ਦਿੰਦੇ ਆ ਅੱਗੇ ਵੀ ਜਹਾਜ਼ਾਂ ਵਾਲਾ ਗੁਰਦੁਆਰਾ ਜਿਹੜਾ
ਜਿਹੜੇ ਜਾਨਵਰ,
ਹਾਂ, ਜਿਹੜਾ ਜਹਾਜ਼ ਵਾਲਾ ਗੁਰਦੁਆਰਾ ਉਹ ਆਏ।
ਇਹ ਗੁਰਦੁਆਰਾ ਜਹਾਜ਼ਾਂ ਵਾਲਾ ਜਿਹਨੂੰ ਆਪਾਂ ਕਹਿ ਦਿੰਦੇ ਆ।
ਇਹ ਜਾਨਵਰਾਂ ਦੀ ਸਵਾਰੀ ਵੀ ਕਰਕੇ ਦਿਖਾਉਂਗਾ ਤੁਹਾਨੂੰ।
ਉਹ ਦੇਖੋ, ਹਾਰਸ ਰਾਈਡਿੰਗ ਵੀ ਕਰਾਵਾਂਗੇ। ਲੈ ਵੀ ਕਰਨਵੀਰ ਨੂੰ ਜਹਾਜ਼ ਚੜਾ ਦੇਣਾ ਅੱਜ।
ਇਹਨੂੰ ਚੜਾਉਂਦੇ ਆ ਜਹਾਜ਼, ਸਹੀ ਗੱਲ ਆ। ਭਰਜਾਈ ਬਾਹਰੋਂ ਫੋਨ ਕਰੀ ਜਾਂਦੀ ਆ, ਦੋਨੇ ਦੋਨੇ ਇੱਕ ਦੋਨੇ ਬਰਾਗੇ ਪਏ ਨੇ ਇੱਕ ਦੂਜੇ ਨੂੰ, ਤੇ ਇਹਨੂੰ ਇੱਥੋਂ ਹੀ ਟਿਕਟ ਸਿੱਧੀ ਕਰਾਉਣੀ ਆ।
ਸਾਜਰੀ ਫੋਨ ਲਾ ਦਿੰਦੀ ਆ ਹਨਾ। ਹਾਂ ਹਾਂ, ਤੇ ਬਾਹਰ ਨੂੰ ਬਿਠਾ ਦੇਣਾ ਹੁਣ ਜਹਾਜ਼ 'ਚ।
ਮਿਲ ਲਓ ਮਿਲ ਲਓ ਮੈਨੂੰ,
ਭਰਜਾਈ ਨੂੰ ਭਰਜਾਈ ਨੂੰ ਕਹਿਣਾ ਵੀ ਹਾਂ ਇਹਨੂੰ ਡ੍ਰੌਪ ਕਰਨੀ ਆ, ਅੱਗੇ ਜਾ ਕੇ ਮਿਲਦੇ ਆ ਤੈਨੂੰ।
ਮਿਲਦੇ ਆ, ਮਿਲਦੇ ਆ। ਨਹੀਂ ਅੱਗੇ ਮਿਲਦੇ ਆ ਹਲੇ। ਆ ਜਾਓ, ਆ ਜਾਓ, ਚੜਾਉਣੇ ਆ ਇਹਨੂੰ ਜਹਾਜ਼।
ਚਲੋ ਜੀ ਚਲੋ।
ਆ ਜਾਓ। ਉਹ ਫਰਾਂ ਦੇ ਨਾਲ ਵੱਜੀ ਗਏ। ਉਹ ਦੇਖ,
ਉਹਦਾ ਫਾਈਟਰ ਜੈਟ ਆ, ਮਸੈਲਾ ਨਹੀਂ ਇਸ ਤਾਂ।
ਉਹ ਨਹੀਂ ਨਹੀਂ, ਉਹ ਨਹੀਂ, ਵਿੱਚ ਸਵਾਰੀਆਂ ਵਾਲਾ ਆ ਜਾ, ਦਿਖਾਉਣੇ ਆ।
ਆ ਦੇ
ਉਹ ਵਿੱਚ ਸਵਾਰੀਆਂ ਔਰ ਉਹ ਮਿਲ ਲਈ ਉਹਨੂੰ।
ਆਇਆ ਟਰੰਪ ਨੇ।
ਆ ਜਾਓ, ਪ੍ਰਾਈਵੇਟ ਬੁੱਕ ਕਰ ਲਿਆ।
ਅੱਛਾ ਅੱਛਾ, ਚਲੋ।
ਉਹ ਉਹ ਆ ਕੌਣ ਖੜਾ?
ਪਰਸਨਲ ਜਹਾਜ਼ ਲੈ ਲਿਆ। ਇਹ ਪਾਇਲਟ ਤਾਂ ਆਇਆ, ਪਾਇਲਟ ਆਇਆ, ਪਾਇਲਟ ਤਾਂ ਆਇਆ।
ਮੈਨੂੰ ਲੱਗਦਾ ਤਾਇਆ ਖੜਾ ਹੈ, ਮੇਜਰ ਸਿੰਘ।
ਹਾਂ
ਇਹ ਮਿੰਜੇ ਜਹਾਜ਼ ਦੇਖੀ ਸਿੰਘ ਨਹੀਂ ਇਹਨੇ ਅੱਖ ਦੇ ਵਿੱਚ
ਆ ਜਾਓ, ਆ ਜਾਓ, ਆ ਜਾਓ।
ਉਹ ਜਿੱਥੇ ਦਾ ਨੈਟ ਉਹ ਆ, ਉਹ ਨੇਤਾ
ਨੇਤਰ
ਨੋਨਾ ਨੋਤੀ
ਉਹ ਪਟਨਾ
ਨੇਤਰ ਦੀ ਸਾਡੇ ਪਤਾ ਜੀ
ਨੋਨਾ ਨੋਤੀ
ਉਹ ਤਾਂ ਆਇਆ
ਆ ਨੋਟਾ ਯਾਰ, ਉਹ ਵੀ ਉੱਥੇ ਜਾਣਾ ਵੀ ਕਰਨ ਵੀ ਕਿਹੜੀ ਸੀਟ ਲੈ ਬ- ਬੈਠਣਾ ਤਾਂ?
ਅਮਰਜੀਤ। ਮੈਂ ਤਾਂ ਬਿਜ਼ਨਸ ਕਲਾਸ, Business business class.
ਇਹਨੂੰ ਸ਼ੀਸ਼ੇ ਨਾਲ ਬਿਠਾਇਓ, ਉਲਟੀ ਆਂਦੀ ਆ ਤੇਰੇ ਪਰ।
Business class, okay.
ਜੇ ਇਹਨੂੰ ਬਿਠਾਉਣਾ ਪੈ ਗਿਆ ਤਾਂ ਟਾਕੀਆਂ ਖੋਲਣੇ ਵਾਲੀ ਬਿਠਾਉਣੀ ਆ, ਉਹ ਹੈ ਖੋਲਦੀ ਹੈ ਨਹੀਂ ਉਹਦੀ
ਹਾਂ
ਮੂਰੇ ਆਪਾਂ ਮੂਰੇ ਬਹਿਣੇ ਆ, ਆਪਾਂ ਮੂਰੇ।
ਉਹਦਾ ਬਹੁਤ ਖਰਾਬ ਕਰਦਾ।
ਮੈਂ ਬੈਠੂ ਮੂਰੇ, ਮੈਂ ਡਰਾਈਵਰ ਦੇ ਨਾਲ ਬੈਠੂ।
ਠੀਕ ਆ, ਚੱਲ ਚਲੋ ਓਕੇ, ਬਹਿ ਗਿਆ।
ਚਲੋ ਫਿਰ ਮੈਂ ਜਾਵਾਂ।
ਚੱਲ ਮੈਂ ਡਰਾਈਵਰ ਕੋਲ ਜਾਂਦਾ ਨਾ ਅੱਗੇ।
ਆਹੀ ਵਿਊ ਆਉਂਦਾ ਹੁੰਦਾ ਤੇਰਾ ਜਹਾਜ਼ 'ਚ ਬਹਿ ਕੇ।
ਹਾਂਜੀ ਹਾਂਜੀ।
ਆਹ ਨੇ ਜੋਤ ਤਾਂ ਸ਼ੀਸ਼ੇ ਵੀ ਖੋਲਦਾ, ਜੋਤ ਸ਼ੀਸ਼ੇ ਨਹੀਂ ਖੋਲਣੇ, ਹਵਾ ਬਹੁਤ ਆਊਗੀ ਬਾਹਰੋਂ।
ਬਾਹਰ ਨਾ ਡਿੱਗ ਜੀ।
ਉਹ ਫਤਿਹ ਬਾਏ ਕਰਦਾ ਸੀ। ਫਤਿਹ ਦੇ ਪਾਪੇ ਕੋਲ ਪਾਸਪੋਰਟ ਤਾਂ ਹੈ ਨਹੀਂ। ਫਤਿਹ ਦੇ ਪਾਪਾ ਨੂੰ ਜਹਾਜ਼ ਕਿਹਨੇ ਚੜਾਤਾ?
ਇਹ ਡੋਮੈਸਟਿਕ ਇਹ ਡੋਮੈਸਟਿਕ ਫਲਾਈਟ ਚੱਲੂਗਾ, ਇਹ ਆਧਾਰ ਕਾਰਡ ਤੇ ਆ।
ਅੱਛਾ, ਆਧਾਰ ਕਾਰਡ ਤੇ ਆ।
ਇਹਦੀ ਉਹ ਵੀਡੀਓ ਵੀ ਆਈ ਸੀ, ਉਹ ਮੇਰੇ ਕਿਹਨੇ ਗਰੁੱਪ 'ਚ ਵੀਡੀਓ ਪਾਤੀ ਵੀ ਆਧਾਰ ਕਾਰਡ 'ਚ।
ਆਹੋ, ਸ਼ੰਭੂ ਦੇ ਫੋਨ ਵਾਲੀ ਕੋਲ ਟਿਕਟਾਂ ਨਹੀਂ ਗੀਆਂ ਇਹਨਾਂ ਨੂੰ ਜਹਾਜ਼ 'ਚ ਬਾਬਾ ਹੁਣ ਅੱਗੇ ਨਹੀਂ ਜਾਣ ਦਿੰਦਾ।
ਹੁਣ ਵੀਡੀਓ ਬਣਾ ਦੇ, ਵੀਡੀਓ ਬਣਾ ਦੇ, ਬਾਬੇ ਨੇ ਫੜ ਲਏ।
ਓਏ ਦੰਦੀ ਨਾ ਵੱਢੋ।
ਉਹ ਚੰਗੀਆਂ ਕੋਲ ਟਿਕਟਾਂ ਨਹੀਂ ਗੀਆਂ।
ਉਧਰ ਮੂੰਹ ਕਰ, ਉਧਰ ਮੂੰਹ ਕਰ।
ਹੁਣ ਕਾ ਹੱਥ ਫੜ ਕੇ ਲਾਹਾਂ, ਉਤਰੇ ਆਓ, ਆ ਜਾਓ, ਉਤਰੇ ਆਓ, ਕਾ ਹੱਥ ਫੜ ਕੇ ਲਾਹਾਂ। ਆ ਜਾਓ, ਆ ਜਾਓ,
ਹੱਥ ਮਿਲਾ, ਹੱਥ ਮਿਲਾ ਕੇ ਮੂਹਰੇ।
ਆ ਜਾਓ ਵੀਰੇ, ਆ ਜਾਓ, ਉਤਰੇ ਆਓ, ਕੋਈ ਨਹੀਂ। Welcome to Nagaland.
ਇਹਨੂੰ ਛੱਡਣ ਆਇਆ ਨਾਗਾਲੈਂਡ।
ਇਹਨੂੰ ਨਾਗਾਲੈਂਡ ਚ ਲਾਉਣਾ। ਸੰਗਤਾਂ ਹੁਣ ਚਾਹ ਵੱਲ ਨੂੰ ਹੋ ਗਈਆਂ।
ਇਹ ਬੁੱਕਣੀ।
ਹਾਂ,
ਢਿੱਡ ਫੁੱਕਣੀ ਛਕਣੀ ਆ ਕਹਿੰਦੇ ਹੁਣ ਥੋੜੀ ਜੀ।
ਚਲੋ ਛਕ ਲੋ, ਛਕ ਲੋ ਚਾਹ। ਆਹ ਕੀ ਚੀਜ਼ ਆ?
ਚਿੱਟੇ ਬੈਂਗਣ ਦੀ ਸਬਜ਼ੀ।
ਇਹ ਕੀ ਹੋਇਆ ਰੂਪ ਵੀਰੇ ਦੱਸ। ਅੱਛਾ, ਚਿੱਟੇ ਬੈਂਗਣ ਨੇ। ਰੂਪ ਆਇਓ ਆ ਗਿਆ ਤੂੰ, ਗਲਾਸ ਕੌਣ ਲੈ ਕੇ ਆਊਗਾ?
ਆਹ ਉਹਦੇ ਗਿਆ ਸੇਵਾਦਾਰ ਆਪਣਾ, ਬਾਕੀ ਸਾਰੇ ਹੀ ਲੈ ਕੇ ਆਊ।
ਚੱਕ ਕੇ ਲਿਆ ਉਹਨੂੰ ਗਾ। ਚੱਲ ਸ਼ੁਕਰ ਆ ਤੂੰ ਵੀ ਸੇਵਾ ਕਰਨ ਲੱਗ ਗਿਆ। ਚੱਲ ਸ਼ੁਕਰ ਆ ਤੂੰ ਵੀ ਸੇਵਾ ਕਰਨ ਲੱਗ ਗਿਆ। ਪਹਿਲਾਂ ਚਾਹ ਤਾਂ ਵੀਰੇ ਉੱਥੋਂ ਪਾਉਣੀ ਪੈਣੀ ਆ।
ਇਹਦੇ ਸੇਵਾ ਕਰ ਲਾ ਸੇਵਾ।
ਹੁਣ ਤੂੰ ਕੇਟਲੀ ਭਰ ਕੇ ਲਿਆਏਂਗਾ? ਗਲਾਸ ਕਿਵੇਂ ਸਿੱਟੇ ਆ?
ਖੇਲਦਾ ਏ।
ਆ ਗਲਾਸ ਕਿਵੇਂ ਸਿੱਟੇ ਆ?
ਬਹੁਤ
ਖੇਲਾਂ ਐ, ਖੇਲਾਂ ਨੇ ਉਰੇ।
ਆ ਕੀ ਚੱਕਰ ਪੈਂਦਾ?
ਆ ਗਲਾਸ ਸਿੱਟੀ ਜਾਂਦਾ ਆ ਵੀਰ ਦੇ ਅੰਦਰ।
ਕੌਣ ਸੁੱਟਦਾ? ਪ੍ਰਧਾਨ ਦਾ ਪੁੱਤ ਇਹ ਗਲਾਸ ਕਾਹਤੇ ਸੁੱਟਦਾ?
ਹੋਰ ਕੀ
ਉਹ ਪਤਾ ਨਹੀਂ ਗੁਰਦੁਆਰੇ ਦੀ ਮਰਿਆਦਾ।
ਇੱਕ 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 ਇਹਦਾ ਜਿਹੜਾ ਭਾਈ ਆ ਸਤਨਾਮ, ਅਸੀਂ ਅਨੰਦਪੁਰ ਸਾਹਿਬ ਚਲੇ ਗਏ, ਸਾਡੇ ਕੋਲ ਸਿਰਫ ਕੱਪੜੇ, ਇਹਦੇ ਭਾਈ ਕੋਲ ਮੇਕਅਪ ਦੀ ਕਿੱਟ ਤੇ ਕਰੀਮ ਦੇ ਫੇਸ ਵਾਸ਼, ਵਿੱਚੋਂ ਸਾਰਾ ਯੰਤਰ ਕੱਢੀ ਫਿਰੇ।
ਜੀ। ਹਾਂਜੀ ਹਾਂ ਹਾਂ ਕਿਉਂ ਦੇਖ ਬਾਈ, ਬਾ ਕਹਿੰਦੇ ਫੜ ਕੇ ਆਏ ਮੋਢੇ ਤੇ ਬਿਠਾਉਣਾ ਸਾਡੇ ਨਾਲ ਦੇ, ਕਹਿੰਦੇ ਦੱਸ।
ਲਿਆ ਬਾਬਾ ਦਾਣਾ ਪਾਈਏ।
ਤਾਂ ਫੜਨ ਨੂੰ ਪੈ ਜਾਂਦੀ।
ਵੀਹ ਮਿੰਟ ਵੀਹ ਮਿੰਟ ਖੇਲੀ ਗਏ, ਚੌਵੀ ਘੰਟੇ ਵਾ ਲਿਆ ਦਾਣਾ ਅਸੀਂ
ਹਾਂ, ਆ ਦੇਖ ਲੋ, ਕਬੂਤਰ ਵੀ ਜੱਥੇ ਦੇ ਬੰਨੇ ਹੋਏ ਨੇ, ਇਹ ਆਪਣੇ ਜੱਥੇ ਤੋਂ ਪਰੇ ਨਹੀਂ ਹੁੰਦੇ ਹੈਗੇ।
ਇਹ ਵੀ ਆਪਾਂ ਜਿਵੇਂ ਇਕੱਠੇ ਇੱਕ ਦੇ ਦੂਏ ਬਿਨਾਂ ਇਕੱਲਾ ਇਕੱਲਾ ਤੁਰ ਨਹੀਂ ਸਕਦਾ ਨਾ, ਇਕੱਠੇ ਤੁਰਦੇ ਆ, ਕਬੂਤਰ ਵੀ ਨਹੀਂ ਜਾਂਦੇ,
ਹਾਂ,
ਉਹ ਵਿੱਚ ਗੋਲੇ ਵੀ
ਉਹ ਜਿਵੇਂ ਤੁਸੀਂ ਨਹੀਂ ਨਾ ਇੱਕ ਦੂਜੇ ਤੋਂ ਪਰੇ ਹੁੰਦੇ, ਉਵੇਂ ਇਹ ਵੀ ਨਹੀਂ ਹੁੰਦੇ ਹੈਗੇ।
ਇਹ ਵੀ ਨਹੀਂ ਹੋ ਸਕਦੇ।
ਹਾਂ,
ਪਿਆਰੇ ਬਹੁਤ ਆ।
ਆ ਇੱਕ ਵਿੱਚ ਦੀਪੀ ਵਰਗਾ ਲੈ ਆ, ਇਹਨੂੰ ਚੱਕੀ ਜਾਂਦਾ ਏ। ਇਹ ਲੈ ਦੇ ਹੀ, ਲੈ ਦੇ ਹੀ। ਆ ਵੀ ਕਿੱਧਰ ਨੂੰ ਥਾਪੀ ਦੇ ਕੇ ਬੈਠਣ ਲੱਗਿਆ ਹੈ? ਦੇਖੀ ਦੇਖੀ, ਹਿੱਲ ਨਾ ਜਾਵੇ।
ਉਹ ਤੁਹਾਡੀ ਪੰਜਾਬ ਸ਼ਿੰਗਾਰ, ਪੰਜਾਬ ਸ਼ਿੰਗਾਰ ਦੀ ਰਾਈਡ। ਨਾ ਨਾ, ਹਿਲਾਸ਼ ਹਿਲਾਸ਼ ਨੂੰ ਕਦੇ ਕੁੱਤਾ ਇਹ ਹਿਲਾਸ਼ ਹਿਲਾਸ਼ ਕਰਨ ਲੱਗਿਆ ਹੋਇਆ।
ਓਏ
ਸੰਦੀਪ ਵਾਲੇ ਬੌਲਦ ਗੱਡੇ ਥੱਲੇ ਜੋੜੇ ਹੋਏ ਗੱਡੀ।
ਆਹ ਇਹ ਸੁਖਦੀਪ ਵਾਲੇ ਝੋਟੇ
ਉਹ ਫਤਿਹ ਦੇ ਭਾਬੀ।
ਓ ਮਾਈ ਗॉड। ਓਏ ਹੁਣ ਅੱਛਾ ਆ ਤਾਂ ਹੀ ਆ ਦੇਖਾ ਨਾ ਪਹਿਲੀਆਂ ਚ ਉਹ।
ਇਹ ਅਮਰਜੀਤ ਆਇਆ ਇਹ। ਇਹ ਪਹਿਲੀਆਂ ਚ ਪਹਿਲੀਆਂ ਜਾਂ ਹਲ ਵਾਹੁੰਦਾ ਹੁੰਦਾ ਸੀ।
ਠੀਕ ਆ ਠੀਕ ਆ। ਹਾਂ, ਪੰਜਾਬ ਸ਼ਿੰਗਾਰ ਨੂੰ ਕਿੱਧਰ ਨੂੰ ਲੈ ਕੇ ਚੱਲੇ ਆ?
ਇਹ ਘੋੜਾ ਜੀ ਇਹਦੇ ਵੱਟੇ ਦਸ ਜੀ ਵੈਗਨ ਆਉਂਦੀਆਂ ਨੇ, ਇਹ ਉਹ ਘੋੜਾ।
ਅੱਛਾ ਠੀਕ ਆ ਜੀ।
ਹਾਂ,
ਇਹ ਪੇਂਟ ਕਰਾਇਆ ਹੋਇਆ ਜੀ?
ਇਹ ਨਹੀਂ ਨਹੀਂ, ਇਹ ਝੁੱਲ ਪਾਇਆ ਇਹਦੇ, ਇਹ ਜਿੱਤਿਆ ਹੋਇਆ ਝੁੱਲ ਹੈ।
ਹਾਂਜੀ। ਅੱਛਾ, ਆ ਖਰਖਰਾ ਨਹੀਂ ਫੇਰਿਆ ਆਉਣਾ ਨਾ, ਤਾਂ ਹੀ ਲਿਬੜਿਆ ਹੋਇਆ।
ਖਰਖਰਾ ਆ ਖਰਖਰਾ ਬੱਚਾ ਦਿਹਾੜੀਦਾਰ ਬੰਦਾ ਰੱਖਿਆ ਜਿਹੜਾ ਮੇਰੇ, ਇਹ ਦਿਹਾੜੀ ਵਾਲਾ ਬੰਦਾ, ਇਹ ਫੇਰਦਾ ਨਹੀਂ।
ਆਹ ਉਹਦੇ ਖਰਖਰਾ ਫੇਰ ਨੂੰ ਉੱਤੇ ਜਿਹੜਾ ਖਰਖਰੇ ਵਾਲੇ ਨੂੰ ਅੱਜ ਹਾਂ ਚੱਲ ਮੇਰੇ ਬੰਦਾ ਖਰਖਰਾ ਫੇਰਦਾ, ਰੋਜ਼ ਸੇਵਾ ਕਰਦਾ, ਘੋੜਸਵਾਰੀ ਕਰ ਲੈਣ ਦੇ।
ਅੱਜ ਇਹਨੂੰ ਆਹੋ ਵੀ ਚੱਲ ਕਰ ਲੈ,
ਆ ਸ਼ਕਲੋਂ ਦੇਖਦਾ ਘੋੜੇ ਵਾਲਾ ਕੌਣ ਲੱਗਦਾ।
ਇਹ ਹੁਣ ਤਾਂ ਰਾਈਡਿੰਗ ਤਾਂ ਰਾਈਡਿੰਗ ਕਰਕੇ ਹਟਿਆ ਇਹ, ਤਾਂ ਇਹ ਰਾਈਡਿੰਗ ਤੇ ਹੋਇਆ ਅੱਜ ਇਹ।
ਰਾਈਡਿੰਗ ਕਰਕੇ ਹਟਿਆ ਤਾਂ ਹੀ। ਹਾਂ, ਆ ਦੇਖੀ ਕਿੱਧਰੋਂ ਉਤਰਿਆ ਇਹਦੇ ਤੋਂ।
ਅੱਜ ਤੁਹਾਨੂੰ ਇਹ ਊਂਠ ਊਂਠ ਤੋਂ ਉਤਰਿਆ।
ਹਮਲਾ ਕਰੋ, ਹਮਲਾ ਕਰੋ।
ਆ ਕਿੱਥੇ ਪਹੁੰਚ ਗਏ?
ਮੈਂ ਹਾਥੀ ਤੋਰਦਾ।
ਉਹ ਥੱਲੇ ਨਾ ਉਹਦੇ ਨਹੀਂ ਦੇਖੀ ਕਿਤੇ।
ਉਹ ਤੂੰ ਮੇਰੀ ਗੱਲ ਸੁਣ, ਹਾਥੀ ਨਾ ਦੱਬ ਲਈ, ਉਹ ਹਾਥੀ ਨੂੰ ਨਾ ਦੱਬ ਲਈ।
ਉਹਦੇ ਸਿੰਘਾਸਨ ਤੇ ਬੈਠਾ
ਉਹ ਸ਼ਿੰਗਾਰਾ ਉੱਤੇ ਚੜਿਆ ਹੈ, ਸ਼ਿੰਗਾਰਾ ਗੱਭੇ ਬੈਠਾ ਹੈ।
ਉਹ ਸ਼ਿੰਗਾਰਾ ਗੱਬੇ ਬੈਠਾ। ਉਹ ਸ਼ਿੰਗਾਰੇ ਦੇਖੀ ਫੜ ਕੇ ਬੈਠੀ।
ਮੇਰਾ ਆਦੇਸ਼ ਹੈ ਆਮ ਲੋਕਾਂ ਵਾਸਤੇ, ਤੁਸੀਂ ਦਰਬਾਰ ਵਿੱਚ ਆਏ ਹੋ, ਮੋਹਰਾਂ ਮੇਰੇ ਕੋਲ ਮੁੱਕੀਆਂ ਹੋਈਆਂ।
ਹਾਂਜੀ ਹਾਂਜੀ। ਸਿੱਟ ਦਿੰਦੀਆਂ ਸੀ। ਲੈ ਪੈਸੇ ਪੈਸੇ ਸਿੱਟ ਦੇ ਕਾ ਜੇਬ ਚ ਹੈਗੇ ਨੇ
ਸਾਨੂੰ ਮੋਹਰਾ ਵੰਡ
ਓਏ ਹਾਥੀ ਵੀ ਭੁੱਖਾ ਤਾਂ ਹੀ ਨਹੀਂ ਤੁਰਦਾ।
ਜਿਹੜੇ ਪੈਸੇ ਸਿੱਟ ਦੇ ਇਹਨੂੰ ਕਾ ਜਿਹੜੇ ਜੇਬ ਚ ਹੈਗੇ ਨੇ। ਆ ਦੂਏ ਸਿੱਟ ਆ ਨਹੀਂ, ਆ ਨਹੀਂ
ਆ ਨਹੀਂ ਦੂਏ ਸੱਟ।
ਫੜੋ
ਦੂਏ, ਆ ਨਹੀਂ ਦੂਏ।
ਆ ਨਹੀਂ, ਡਾਲਰ ਚਾਹੀਦੇ ਆ।
ਸਾਡਾ ਨੰਗ ਮਹਾਰਾਜ ਆ
ਹਾਂ,
ਇਹ ਨੰਗ ਮਹਾਰਾਜ ਆ ਸਾਡਾ।
ਸਾਡਾ।
ਮੋਹਰਾਂ ਮੁੱਕ ਗਈਆਂ।
ਆ ਮਾਰ ਮਹਾਰਾਜ ਦੇ ਚੇਲੇ ਵੀ ਦੇਖੋ ਕਿਹੋ ਜਿਹੇ ਵਾਲੇ ਹੋਏ ਆ।
ਆ ਗੱਬੇ ਸ਼ਿੰਗਾਰਾ ਹੈ ਤਾਂ।
ਉਹ ਇਹਦਾ ਸਿਪਾਹੀ ਆ।
ਹਾਂ,
ਮੈਂ ਉੱਤਰ ਕੇ ਆਪਣੀ ਸੰਗਤ ਨੂੰ ਮਿਲੂੰਗਾ।
ਮਿਲਨੀ। ਆ ਜਾਓ ਜੀ, ਆ ਜਾਓ ਮਹਾਰਾਜ ਜੀ, ਉਤਰ ਆਓ।
ਆ ਜਾਓ, ਮਿਲੋ ਮਿਲੋ, ਆ ਜਾਓ ਆ ਜਾਓ।
ਇਹਦੀ ਸੁਣ, ਇਹਦੀ ਸੁਣ ਥੱਲੇ।
ਆ ਦੇਖੋ ਵੀ ਖੇਤ ਵਾਹ ਹੁੰਦੇ। ਕਿਉਂ ਪੁਰਾਣਾ ਕਲਚਰ ਕਰਨਾਟਕਾ ਚ।
ਕਰਨਾਟਕਾ ਚ ਗਾ
ਕੀ ਬੀਜਦਾ ਬਾਈ? ਉਹ ਤੇ ਡਾਇਰੇ ਥੱਲੇ ਪਏ ਕੋਈ ਬੀਜਦਾ, ਕਣਕ ਤਾਂ ਨਹੀਂ ਬੀਜਦਾ। ਕੋਲ ਜਾ ਕੇ ਦੇਖਦੇ ਆ ਕੀ ਬੀਜਣ ਲੱਗਿਆ ਹੋਇਆ।
ਉਹ ਹੋਇਆ ਇਹ ਇਹ ਵੀਰ ਵਾਲਾ ਦੇਖਾ ਕੀ ਕਰ ਰਿਹਾ
ਕੀ ਆ ਪਾ
ਵੀ ਪਾ ਰਿਹਾ ਪੈਪਾ ਨੇ ਉਹ।
ਉਹ ਮਿੱਟੀ
ਉਹ ਪੈਪਾਂ ਚ ਪਾਉਂਦਾ ਬਾਈ ਬੀਜ ਤਾਂ, ਬੀਜ ਤਾਂ ਪਾਉਂਦਾ ਬਾਈ।
ਨੂੰ ਵੀ ਤਾਂ ਮੂਹਰੇ, ਵੀ ਤਾਂ ਮੂਹਰੇ ਪਾ ਰਿਹਾ, ਪਿੱਛੇ ਵੀ ਉਹ ਪਿੱਛੇ ਵੀ ਪਾ ਰਿਹਾ। ਛਾੜ ਬਣਾਏ ਹੋਏ ਨੇ। ਆਹ ਦੇਖ ਲਾ,
ਸੰਦੀਪ ਆ ਖੇਤ ਬਾਹ ਹੀ ਹੁੰਦੀ ਆ, ਨਾਲੇ ਬੋਲਦਾ ਨਾਲੇ ਬਾਹ ਤੇ।
ਆਈਕਣ ਵਾਹੀ ਹੁੰਦੀ ਹੁੰਦੀ ਆਈਕਣ।
ਤੇਰੇ ਭਾਪੇ ਨੇ ਆਇਓ ਕਣਕ ਬੀਜਤੀ, ਫੇਰ ਕਣਕ ਦੂਜੀ ਵਾਰੀ ਕਰਨੀ ਪਈ ਆ।
ਉੱਪਰੇ ਬੰਦੇ ਨੂੰ ਦੇਖ ਕੇ ਉਹ ਵੀ ਹੋ ਜਾਂਦੇ ਨੇ।
ਥੈਲਾ ਪਰੇ ਕਰ ਦੋ ਆਹ।
खत लगता तुम्हारे हाथ को सर।
कोई बात नहीं,
कोई बात नहीं, हम भी किसान हैं।
ਖਾਦ ਲੱਗਦੇ, ਕੋਈ ਬਾਤ नहीं, हम ਖਾਦ में ही रहता है।
यही काम करते हैं।
ऐसी बात नहीं बोल।
ਇੱਕ ਉਹ ਇੱਕ ਬਾਈ ਪਿੱਛੇ ਖਾਦ ਪਾਉਂਦਾ, ਇੱਕ ਬਾਈ ਪਿੱਛੇ ਖਾਦ ਪਾਉਂਦਾ, ਇੱਕ ਹਨਾ ਉਹ ਬੀ ਪਾਉਂਦਾ ਬਾਈ।
ਇਹ ਚ ਖਾਦ ਪੈਂਦੀ ਆ, ਉਹਦੇ ਚ ਬੀਜ ਪੈਂਦਾ। ਮੱਕੀ ਬੀਜ ਰਹੇ ਨੇ, ਮੱਕੀ।
ਮੱਕੀ ਬੀਜ ਰਿਹਾ, ਮੱਕੀ ਆ ਕਿਆ ਕਿਆ ਹੈ? ਨਹੀਂ, ਮੱਕੀ ਨਹੀਂ ਆ, ਉਹ ਮੱਕੀ ਨਹੀਂ ਆ, ਕੁਛ ਹੋਰ ਆ।
ਉਹ ਮੱਕੀ ਆ ਉਹਦੇ ਬਾਈ ਕੋਲ। ਮੱਕੀ ਅਰੇ ਮੱਕੀ ਨਹੀਂ।
नहीं, मक्की नहीं, ये है अपना क्या बोलते हैं, फली है, फली।
ਅੱਛਾ, ਫਲੀ।
ਫਲੀ ਆ, ਫਲੀ ਬੀਜ ਰਹੇ ਨੇ।
मूंगफली, मूंगफली
सोयाबीन की नहीं, अपनी ये तेल की।
फली क्या फली यार।
हाँ, शेंगदाना।
ਹਾਂ, ਦਿਖਾ ਦਿੰਦੇ ਬੀਜ।
ਆਹ ਦੇਖ ਬੀਜ ਪਿਆ, ਆਹ ਬੀਜਦੇ ਨੇ, ਫਲੀ ਆ ਇਹ, ਆਹ ਬੀਜ ਆ।
ਉਹ ਮੂੰਗਫਲੀਆਂ ਨੇ।
ਉਹ ਮੂੰਗਫਲੀ ਬੀਜਦੇ ਨੇ, ਮੂੰਗਫਲੀ ਆ, ਮੂੰਗਫਲੀ ਬੀਜ ਰਹੇ ਨੇ।
ਓਏ ਮੂੰਗਫਲੀ ਬੀਜ ਰਿਹਾ, ਮੂੰਗਫਲੀ ਮੂੰਗਫਲੀ।
ਹਾਂ, ਮੂੰਗਫਲੀ ਯਾਰ ਬਈ ਛਿਲਕੇ ਪਏ ਨੇ ਪੁਰਾਣੀ ਮੂੰਗਫਲੀ ਦੇ।
ਕਿਹੜਾ ਬੀਜ ਆ ਇਹ? ਟੈਗ ਚੌਵੀ, ਕਿਹੜਾ ਬੀਜ ਆ ਇਹ?
ਉਹ ਪੀਪੇ ਤੁਸੀਂ ਆਈ ਖਾਂਦੇ ਹੋ ਸੱਤੂ, ਜਿਹੜੀ ਤੁਸੀਂ ਸਮਰਾਲੇ ਥੈਲਾ ਭਰ ਲਿਆਉਂਦੇ ਹੋ ਰੋਜ਼ੇ।
ਮੂੰਗਫਲੀ ਆ ਲਿਖਿਆ ਤਾਂ
ਮੂੰਗਫਲੀ ਆਹ ਦੇਖ ਲਓ, ਮੂੰਗਫਲੀ ਬੀਜ ਹੁੰਦੀ ਆ। ਆ ਜਿਹੜੀ ਸੱਤੂ ਉਹਨੇ ਸਮਰਾਲੇ ਤੋਂ ਭੁੰਨ ਭੁੰਨ ਕੇ ਖਾਂਦੇ ਆ, ਉਰੇ ਬੀਜ ਹੁੰਦੀ ਆ।
ਔਲ ਦਵਾਈ ਫੀਲ ਨਾ ਦੇਖ ਲੈ ਆਪਣੇ
ਤੋਂ ਭੁੰਨ ਭੁੰਨ ਕੇ ਲਿਆਉਂਦੇ ਨੇ, ਉਰੇ ਬੀਜ ਹੁੰਦੀ ਆ।
ਬਸ ਇਹਨਾਂ ਨੂੰ ਕੀ ਪਤਾ ਹੈ।
ਬੀਜ ਦੇਣਾ ਉਹਨੇ ਆਪਣੇ ਮੁੰਡਿਆਂ ਨੂੰ, ਖੇਤਾਂ ਨੇੜੇ ਲਾ ਦੇਣਾ।
ਹਾਂ,
कितने टाइम में कर दोगे कंप्लीट?
ਬਸ ਇਹਨਾਂ ਨਿਬੜਦਾ ਕੰਮ।
कितने टाइम का फसल है जी?
ये तीन महीने का आता।
अच्छा,
मूंगफली तीन महीने में तैयार हो जाए।
टैक्स चौबीस है ना, वो तीन महीने में आता भोग में।
काट लोगे,
हाँ,
ਟੈਕ ਚੌਵੀ ਬੀਜ ਦਾ ਨਾਮ ਆ।
उसके बाद क्या बीजोगे?
उसके बाद और वो पानी गिरता ना मिर्च का, अभी ये तीन महीने का हो जाता।
उसके बाद क्या करोगे?
ਇਹ ਤਿੰਨ ਮਹੀਨੇ ਚ ਫਸਲ ਤਿਆਰ ਹੋ ਜਾਣੀ।
उसके बाद सोयाबीन,
सोयाबीन लगाएंगे उसके बाद,
सोयाबीन ਬੀਜेंगे ਇਸ ਤੋਂ ਬਾਅਦ।
कितना कित, कित,
सोयाबीन, तूर, मूंग,
तुअर, उसके बाद तुअर।
कितना बदल निकालते हो इसमें से, कितना फसल
एक
साल में से
एक साल?
दो तीन।
तीन।
तीन फसल साल में से।
तीन फसल साल में।
यहाँ पे जो अ, इसका मामला होता है वो कितना चलता है रेट मामले का? अपना खुद का जमीन है
हाँ, ये बी का खरीद लेते ना,
हैं?
ना ए ए
ग्यारह लाख बारह लाख
ओ नहीं ओ नहीं, लीज पे, लीज पे
उतना खेत का हो गया वो। अगला रेंट पर
किराए में, ठेका एक साल का ठेका कितना?
किराए में एक साल का किराया किराया
एक साल का पच्चीस हजार, हाँ बीस
पच्चीस हजार
एक एकड़ का।
हजार एक।
एक एकड़ ਦਾ। ਓਕੇ,
या पच्चीस हजार
ग्यारह।
ਪੈਪਾਂ ਨੇ ਆਦੇ, ਪੈਪਾਂ ਨੇ ਓਏ,
ਬੋਰ ਵੀ ਹੈਗਾ।
ड्रिप इरिगेशन चलता।
ਪਾਈਪਾਂ ਨੇ।
हाँ
हाँ, ठिबक ठिबक है ये।
मोटर लगा है।
हाँ,
पच्चीस हजार में एक एकड़ लेके कुछ बचता है साल में? अच्छा,
निकलता ब- बोले तो हमारे तरफ मन बोलते उसको।
प्रॉफिट अच्छा है।
ओके, हाँ, कितने मन हो जाता है?
कितने मन हो जाता है?
वो अब एक एकड़ को एक बैग को निकलता दो खंडी, डेढ़ खंडी, एक खंडी निकलती, जैसा उत्पन्न करे वैसा।
हाँ, ओके, हाँ, जैसी खाद डालेंगे वैसा।
हाँ वैसा।
मौसम पे भी डिपेंड करता है ना, मौसम कैसा है, मौसम पे भी डिपेंड।
हाँ, मौसम।
कितना पानी लगता है मूंगफली को?
मूंगफली को पाँच लिखते।
ਪੰਜ ਪਾਣੀ।
पाँच छः।
ये मिट्टी बहुत काला है, देख के कितना हार्ड मिट्टी है।
इसको और उधर काला है या और वो भुरकट है।
ਇਹ ਤਾਂ ਆਲੂ ਨਹੀਂ ਹੋਣਾ ਹਨਾ?
ਨਾ ਨਾ, ਇਹ
ਡੇਢ ਲੱਖ ਦਾ ਕਿੱਲਾ।
ਚੌਦਾਂ ਚੌਦਾਂ ਪੰਦਰਾਂ ਕੁਇੰਟਲ ਨਿਕਲੇ ਆਉਂਦੀ ਆ ਮੂੰਗਫਲੀ ਜੋਤ ਇੱਕ ਕਿੱਲੇ ਚੋਂ ਮੂੰਗਫਲੀ ਦਾ।
ਕੀ ਰੇਟ? वो ये, एक क्विंटल बोल।
ਉਹ ਕੀ ਰੇਟ ਸੀ? ਲੱਖ ਚਾਲੀ ਹਜ਼ਾਰ ਦਾ ਕਿੱਲਾ ਹੋ ਜਾਂਦਾ ਜਾਨੀ ਮੂੰਗਫਲੀ ਦਾ। ਠੀਕ ਆ, ਵਧੀਆ ਪ੍ਰੋਫਿਟ ਹੋ ਜਾਂਦਾ।
ਫੇ ਇੱਥੇ ਯਾਰ ਇੱਕ ਲੱਖ ਚਾਲੀ ਹਜ਼ਾਰ ਦਾ ਜੇ ਕਿੱਲਾ ਹੁੰਦਾ ਤਾਂ ਖੇਤੀ ਵੀ ਇਹਨਾਂ ਤੋਂ ਘੱਟ ਕਰ ਹੁੰਦੀ ਆ, ਕਿਉਂਕਿ ਹੋਰ ਜੇ
ਹਾਂ ਹਾਂ, ਉਨੀ ਕਿ ਆਹੀ ਖੇਤ ਆ,
ਯਾਰ ਤਾਂ ਉਹੀ ਦੋ ਕਿੱਲੇ ਬਾਹਣੇ ਫੈਮਿਲੀ ਚ
ਜਿਵੇਂ ਅੱਗੇ ਪਿਛਲੇ ਜਿਵੇਂ ਜ਼ਮੀਨਾਂ ਵਿਹਲੀਆਂ ਰਹਿੰਦੀਆਂ, ਇਹਨਾਂ ਕੋਲ ਵਿਹਲਾ ਰਹਿ ਜਾਂਦਾ, ਇਹ ਥੋੜੀ
ਆਹੀ ਖੇਤ ਆ ਇੰਨਾ ਕੇ।
ਵਿਹਲਾ ਰਹਿੰਦਾ।
ਥੋੜੀ ਖੇਤੀ ਟਾਈਪ
ਆ ਦੇਖ ਲਓ ਵੀਰ ਕਹਿੰਦਾ ਅੱਗੇ ਤੋਂ, ਕਹਿੰਦਾ ਜੇ ਮੰਨ ਲਓ ਨੌਲੇਜ ਦਿੱਤੀ ਆ ਤੁਹਾਨੂੰ, ਬਿਨਾਂ ਪੁੱਛੇ ਐਂਟਰ ਨਹੀਂ ਕਰਨਾ ਖੇਤ ਆ, ਤਾਰਾਂ 'ਚ ਕਰੰਟ ਹੁੰਦਾ।
नहीं, ऐसा पकड़ो, ऐसा अभी पेर रहे बोल के नहीं नहीं हम्म।
ਚਲੋ ਵੀ ਮੁੰਡਿਓ, ਬੈਠੋ ਗੱਡੀ 'ਚ, ਬੈਠੋ ਗੱਡੀ 'ਚ ਓਏ। ਗੁਰਦੁਆਰਾ ਨਾਨਕ ਝੀਰੇ ਪਹੁੰਚ ਗਏ ਜੀ। ਮੱਥਾ ਟੇਕ ਕੇ ਸਾਡੇ ਨਾਲ ਦਿਆਂ ਨੂੰ ਭੁੱਖ ਵੀ ਬਹੁਤ ਜਲਦੀ ਲੱਗੇ ਆਉਂਦੀ ਆ। ਆ ਬੈਠੇ ਨੇ ਵੀਰ ਜੀ, ਰੁਪਿੰਦਰ ਵੀਰ ਜੀ ਕੱਲਾ ਹੀ ਚਾਰ ਰੋਟੀਆਂ ਖਾ ਕੇ ਆਇਆ ਹਨਾ।
ਇਹਦਾ ਇਹਦਾ ਅੰਨ ਦਾ ਵੈਰੀ ਆ।
ਇਹ ਭੁੱਖ ਲੱਗੀ ਦੀ, ਭੁੱਖ ਲੱਗੀ ਦੀ ਵੀਰੇ, ਵੀਰੇ ਭੁੱਖ ਲੱਗੀ ਦੀ, ਚੌਲ ਨਹੀਂ ਖਾਦੇ।
ਅੰਨ ਦਾ ਹੀ ਵੈਰੀ ਆ। ਚਾਰ ਰੋਟੀਆਂ, ਚੌਲ ਵੀ ਦੀ ਇੰਨਾ ਗੱਫਾ, ਇੰਨਾ ਗੱਫਾ। ਚੌਲ ਖਾਦੇ ਨੇ, ਕਿਉਂ ਨਹੀਂ ਖਾਦੇ?
ਓਏ
ਚੌਲ ਖਾਦੇ ਨੇ। ਤਾਂ ਕਿ ਚਾਰ ਸੌ ਦੀ ਟੀ-ਸ਼ਰਟ ਜੀ ਕਹਿੰਦਾ ਬਾਹਰਲੀ ਟੀ-ਸ਼ਰਟ ਆ ਲੈ।
ਕਾਲ ਮੀ ਬੁਲਾਉਂਦੀ, ਕਾਲ ਮੀ ਬੁਲਾਉਂਦੀ।
ਹਾਂ ਦੱਸ ਕਹਿੰਦਾ ਆ ਕੀ ਕਹਿੰਦਾ, ਚਾਰ ਸੌ ਵਾਲੀ ਟੀ-ਸ਼ਰਟ ਲੈ ਕੇ ਕਹਿੰਦਾ ਬਾਹਰਲੀ ਆ।
ਦੋਏ ਭਾਸ਼ਾ ਚ
ਆ ਘੜੀ ਦੇਖੋ ਜੀ, ਘੜੀ ਚੱਲਦੀ ਨਹੀਂ ਹੈਗੀ।
ਆ ਘੜੀ ਦੇਖ ਕੇ, ਘੜੀ ਦਿਖਾਇਆ, ਆ ਘੜੀ ਦਾ ਦਿਖਾਈ ਬਾਈ,
ਰੇ ਨਾਲ ਰੇ ਨਾਲ
ਇਹ ਬੰਦਾ ਹੀ ਡੁਪਲੀਕੇਟ ਆ,
ਕੋਈ ਬਿਲਕੁਲ ਨਹੀਂ ਨਹੀਂ,
ਪਤਾ
ਬੰਦਾ ਹੀ ਡੁਪਲੀਕੇਟ।
ਸਿਰ ਤੋਂ ਲੈ ਕੇ ਪੈਰਾਂ ਤੱਕ ਜੈਨੂਅਨ ਆ, ਜੈਨੂਅਨ।
ਨਹੀਂ ਕਿੱਥੋਂ ਲਈ ਆ ਘੜੀ, ਕਿੱਥੋਂ ਲਈ ਆ ਪਹਿਲਾਂ ਐਂ ਦੱਸ।
ਉਹ ਕਿਲਾ ਚਾਰ ਕਿਲੋਮੀਟਰ ਇੱਥੋਂ।
ਚਲੋ ਉਹ ਇੱਧਰ ਲਿਆ, ਆ ਦੇਖ ਓਏ ਕਰਨ ਵੀ
ਚਲੋ ਵੀ ਦੇਖੀਏ।
ਹਾਂ,
ਰਾਹ ਲਿਆ ਓਏ, ਆ ਦੇ ਉਹ ਪਿੰਡ ਆ।
ਇੱਧਰ ਲਿਆ ਇੱਧਰ। ਉਹ ਆ ਲੋਟ ਆ
ਰੂਪ ਨੂੰ ਤਾਂ ਆਹੀ ਚਾਹੀਦੀ ਸੀ। ਆ ਦੇਖ ਰੂਪ ਵਾਲੀ ਦਿਖਾ
ਦੇਖੋ ਜੀ, ਬੱਚਿਆਂ ਦਾ ਟੂਰ ਹੈ।
ਆ ਸੈਰ ਕਰਨ ਨੂੰ ਵਧੀਆ ਬਾਈ, ਸ਼ਾਮ ਨੂੰ ਜੇ ਨਹੀਂ ਕਿਤੇ ਜਾਣਾ।
ਆ ਰੂਪ, ਆ ਰੂਪ ਦੇਖ ਜਵਾਕ ਬਣਿਆ, ਫਤਿਹ ਵਾਲੀਆਂ ਚੀਜ਼ਾਂ ਆਪ ਲਾਉਂਦਾ।
ਆਜੋ ਆਜੋ ਪੁੱਤ, ਇੱਧਰ ਆਜੋ। ਆ ਦੇਖੋ ਓਏ,
ਕੀ ਗੱਲ ਆਏ?
ਆ ਦੇਖੋ ਬਾਈ,
ਬਾਡੀ weight ਆ।
ਓਏ ਆਹ ਦੇਖੀ, ਆਹ ਦੇਖ
ਹਾਂ ਆ ਦੇਖ, ਐਕਸਰਸਾਈਜ਼ ਲੱਗਦੀ ਆ, ਬਾਡੀ weight।
ਆ ਦੇਖੋ ਓਏ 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 ਓਏ, ਉਰੇ ਆ ਜੋਤ ਨੂੰ ਆ ਚਾਹੀਦੀ ਆ ਲੱਕ ਘਟਾਉਣ ਨੂੰ।
ਟੋਕਾ ਮਸ਼ੀਨ।
ਓਏ ਜੋਤ ਨੂੰ, ਓਏ ਕਰਨ ਵੀਰੇ, ਜੋਤ ਨੂੰ ਆ ਚਾਹੀਦੀ ਆ ਆਹ ਲੱਕ ਘਟਾਉਣ ਨੂੰ।
ਆ ਬੱਖੀ ਤੇ ਨਾ ਮਰਾ ਦੀ।
ਆਹ ਓਏ ਆ ਕਿਵੇਂ
ਆ ਮੱਤੀ ਕੀ ਕਰਦਾ?
ਆ ਦੇ, ਆ ਦੇ ਕੀ ਕਰਦਾ ਉਹ? ਆ ਕੀ ਆਈਟਮ ਆ?
ਇਹ
ਉਹ ਦੇਖ ਨਾ ਨਹੀਂ ਦੇਖ, ਇਹਦਾ ਢਿੱਡ ਵਾਲੀ ਐਕਸਰਸਾਈਜ਼ ਲਾਉਣ ਨੂੰ ਆ। ਆ ਤੋੜਤੀ ਦੇਖ, ਆ ਦਿਖਾ ਲੈ।
ਜੋਤ ਓਏ, ਆ ਦੇਖ ਤੋੜਦੀ ਓਏ, ਜੋਤ ਨੂੰ ਆ ਚਾਹੀਦੀ ਆ।
ਆ ਦੇਖ, ਆ ਦੇਖ, ਆ ਸਵਿਮਿੰਗ ਵਾਸਤੇ ਆ। ਆ ਦੇਖ,
ਆ ਬਾਡੀ ਵੇਟ ਜਾ ਕੇ ਦੇਖੀਏ। ਮਸ਼ੀਨਾਂ ਪਾਉ।
ਆ ਦੇਖ, ਆ ਨਾ ਸੁਖਦੀਪ ਨੂੰ ਚਾਹੀਦੀ ਆ।
ਓਏ ਆ ਆਪਣੇ ਪਿੰਡ ਹੁਣ ਓਏ ਇਹ ਜੋਰੇ ਨਹੀਂ ਪੈ ਰਿਹਾ ਜਮਾ ਹੀ ਲਾ।
ਆ ਬੱਕੀਆਂ
ਆ
ਆਹ ਤਾਂ ਝਟਕੇ ਜੇ ਮਾਰਦੀ ਆ ਯਾਰ।
ਓਏ ਆਪਣੇ ਪਿੰਡ ਇਹੋ ਜਿਹੀ ਹੋਣੀ ਚਾਹੀਦੀ ਆ।
ਦੇ ਕੀ ਲੱਛਣ ਕਰਨ ਲੱਗੇ ਨੇ, ਨਿਆਣੇ ਬਣੇ ਨੇ। ਦੇ ਕਿਵੇਂ ਨਿਆਣੇ ਬਣੇ ਨੇ ਇਹ, ਖੌਰੂ ਵੱਢਦੇ ਨੇ। ਆ ਰਿਆ ਰੇ ਜਵਾਕ ਆ ਨਿਆਣੇ ਆ ਜਾਂ ਫਤਿਹ ਫਤਿਹ ਵਰਗਿਆਂ ਦੀ ਜਿੰਮ ਆਪ ਲਾਉਣ ਲੱਗੇ।
ਦੇਖੋ ਜੀ ਆ ਨਿਆਣਿਆਂ ਦੇ ਵਿੱਚ
ਦੱਸ ਇਹ ਆਲਟੋ ਆ, ਇਹਦਾ ਏਸੀ ਬੰਦ ਕਰਤਾ। ਦੱਸ ਇਹਨੇ ਚੜਾਈ ਚੜਾਉਣ ਲੱਗੇ ਨੇ ਵੀ ਦੱਸ ਇਹ ਆਲਟੋ ਆ। ਕਰੋ ਇਹਦੇ ਦਰਦ, ਦੱਸੋ ਇਹਨੂੰ ਕੁਛ।
ਬਲੌਗ 'ਚ ਪੁੱਛੋ ਚਲ ਆਪਾਂ ਉਹ ਆਪਾਂ ਦਾ ਦੱਸਦਾ, ਆਪਾਂ ਦਾ ਦੱਸਦਾ ਵੀ ਇਹਨੂੰ ਪਰਵਾਹ ਕੋਈ ਨਹੀਂ ਗੱਡੀ ਨੂੰ ਏਸੀ ਦੀ।
ਹਾਂ
ਇਹਦਾ ਬਲੌਗ 'ਚ ਆਡੀਅੰਸ ਤੋਂ ਪੁੱਛੋ ਵੀ ਸਫਾਰੀ ਗੱਡੀ ਨੂੰ ਏਸੀ,
ਹਾਂ ਪੁੱਛ ਲਾ। ਆ ਸਫਾਰੀ ਗੱਡੀ ਨੂੰ ਏਸੀ ਬੰਦ ਕਰਨੇ ਦੀ ਲੋੜ ਪੈਂਦੀ ਆ ਚੜਾਈ ਤੇ?
ਕਮੈਂਟਾਂ ਦੇ ਵਿੱਚ ਦੱਸਿਓ ਸਾਰਾ।
ਹਾਂ ਇਹਨੇ ਕੀ ਦੱਸੋ ਕੱਢ ਲਿਆ ਇਹਨੂੰ ਮੋੜ।
ਗੇਅਰ ਨਹੀਂ ਡਾਊਨ ਕਰਨਾ।
Bidar fort ਆ ਵੀ ਮੁੰਡਿਓ
ਹਾਂਜੀ।
ਲੋਟ
ਇਹ ਮੁੰਡੇ ਨੂੰ ਰਾਜ ਦਵਾਉਣ ਆਇਆ।
ਸ਼ੋਰ ਜਿਹਾ ਦਰਵਾਜ਼ਾ,
ਆ ਲੈ ਗਏ। ਨਾ ਨਾ
ਸ਼ੇਰ ਜਾ,
ਕਹਿੰਦਾ ਮੈਨੂੰ ਨਾਟਕਾਂ ਮੋ ਕਿਲਾ ਦੇਖ ਕੇ ਪੁਰਾਣੀ ਝਲਕ ਜੀ ਆਉਂਦੀ ਆ।
ਸ਼ੇਰ ਦਾ ਦਰਵਾਜ਼ਾ।
ਹਾਂ ਹਾਂ ਇੱਥੇ ਖੜਾ ਹੁੰਦਾ ਸੀ ਗੇਟ ਖੋਲਣੇ ਨੂੰ।
ਕਹਿੰਦਾ ਇੱਥੋਂ ਮੈਂ ਗੇਟ ਖੋਲਦਾ ਹੁੰਦਾ ਸੀਗਾ।
ਇੱਥੇ ਮੈਂ ਨਹੀਂ ਖੜਾ ਹੁੰਦਾ।
ਤੇਰੇ ਮੂਹਰਲੇ ਆ ਸੰਤਰੀ ਗੇਟ ਖੋਲਦੇ ਹੁੰਦੇ ਸੀ। ਹਾਂ ਆ ਦੇਖ ਲਓ ਸੰਗਲ
ਇੱਧਰ ਧੱਕ ਦੇਖੋ, ਆਹ ਟੋਟਾ ਦਾ ਟੋਚਨ ਨੂੰ ਬੜਾ ਕੰਮ ਦਊ ਆਪਾਂ ਨੂੰ।
ਸਾਡੇ ਉਸ ਟਾਈਮ ਉਸ ਟਾਈਮ ਜੋੜ ਜੋੜ ਕਿਵੇਂ ਲਾਉਂਦੇ ਜੇ
ਲੈ ਚੱਲੋ।
ਹਾਂ,
ਟਾਂਕਾ
ਦੇਖ ਲਾ ਫਿਰ ਇੱਕ ਨੇ ਗੱਲ
ਤੇ ਵੈਲਡਿੰਗ ਤਾਂ ਕਰੀ ਨਹੀਂ ਹੋਈ ਇਹਨੇ। ਅੰਦਰੋਂ ਅੰਦਰੋਂ ਜਗ੍ਹਾ ਬਹੁਤ
ਆ ਇਹਦਾ ਕਹਿੰਦਾ ਰਹਿਣ ਦੇ, ਮੁੰਡਾ ਕਹਿੰਦਾ ਰਹਿਣ ਦੇ। ਕੱਲ ਫੜਦਾ ਇਹ ਦੇਖ ਲਾ।
ਗਲ ਫੜਦਾ ਬਾਈ।
ਉਹ ਗੱਡੀਆਂ ਤਾਂ ਅੰਦਰੋਂ ਵੀ ਨਿਕਲਦੀਆਂ।
ਏ ਵੀ ਦਵਿੰਦਰ,
ਓਏ ਆਪਾਂ ਨੂੰ ਥੋੜੀ ਐਂਟਰੀ ਮਿਲਣੀ ਸੀ ਅੰਦਰੋਂ, ਆਪਾਂ ਨੂੰ ਥੋੜੀ ਮਿਲਣੀ ਸੀ।
ਵਾਓ, ਵਿਊ ਦੇਖੋ ਕਿੰਨਾ ਘੈਂਟ ਆ ਰਿਹਾ।
ਹਾਂ ਛੋਟੇ ਜਵਾਕਾਂ ਵਾਸਤੇ ਆ।
ਵਿਊ ਦੇਖੋ ਕਿੰਨਾ ਘੈਂਟ ਆ ਰਿਹਾ।
ਇਹਦਾ ਜਿਹੜਾ ਕਰਨਵੀਰ ਬੈਠਾ ਨਹੀਂ ਸੀ ਪਹਿਲਾਂ, ਉਹ ਹਾਥੀ ਤੇ ਉਰੇ ਹਾਥੀ ਲਿਆਉਣਾ।
ਪੀਪਾ ਕਹਿੰਦਾ ਮੇਰੀ ਪ੍ਰੀ ਵੈਡਿੰਗ ਇੱਥੇ ਬਣਾਣੀ ਆ।
ਬਾਉਰੀ ਕਰਵਾਵਾਂਗੇ ਪੀਪੇ ਦੀ ਪ੍ਰੀ ਵੈਡਿੰਗ। ਪੀਪੇ ਡਨ ਡਨ ਬਾ ਡਨ। ਇਹਨਾਂ ਨੂੰ ਕੋਈ ਹਿਸਟਰੀ ਤੱਕ ਸਾਡੇ ਵਾਲਿਆਂ ਨੂੰ ਮਤਲਬ ਨਹੀਂਗਾ, ਬਸ ਇਹਦਾ ਕੰਧਾਂ ਦੇਖਣ ਆਏ ਨੇ। ਬਸ ਬਸ ਇਹ ਕੰਧਾਂ ਦੇਖਣ ਆਏ ਨੇ।
ਜਾਂਦੇ ਤਾਂ ਐ ਜਾ ਕੇ ਗੱਦੀ ਤੇ ਬਹਿਣਾ ਹੁੰਦਾ।
ਕੋਈ
ਇਹਨਾਂ ਨੂੰ ਜੇਲਾਂ 'ਚ ਡੱਕੇ ਦੇ ਅੰਦਰ ਜਾ ਕੇ,
ਨਾ ਨਾ ਜਾਂਦੇ ਤਾਂ ਆਏ ਨੇ ਜਿਵੇਂ ਜਿਵੇਂ ਰਾਜਾ ਇਹਨਾਂ ਨੂੰ ਮਿਲਣ ਨੂੰ ਬੈਠਾ ਹੁੰਦਾ ਅੰਦਰ ਉਰੀ।
ਇਹਨਾਂ ਨੂੰ ਡੱਕੇ ਦੇ ਅੰਦਰ ਜਾ ਕੇ ਜੇਲਾਂ 'ਚ।
ਹਾਂ ਹਾਂ ਨਾ ਉਹ ਇਹ ਉਰੇ ਤਾਂ ਤੁਸੀਂ ਆਏ ਹੋ ਪਹਿਲਾਂ, ਕੀ ਪਤਾ ਉਰੇ ਰਾਜੇ ਦੇ ਤੁਸੀਂ ਕੁਛ ਨਾ ਕੁਛ ਹੋਵੋ।
ਮੈਂ ਵਜ਼ੀਰ ਹੁੰਦਾ ਸੀਗਾ।
ਹਾਂ ਅੱਛਾ
ਆਹ ਜਿਹੜਾ ਹਾਕ ਨਹੀਂ ਮਾਰਦਾ ਹੁੰਦਾ, ਹਾਜ਼ਰ ਹੋ।
ਹਾਂ ਹਾਂ ਹਾਜ਼ਰ ਹੋ ਹੋ ਅੱਛਾ ਉਹ
ਆ ਰੂਪ ਰੂਪ ਹਲਵਾਈ, ਰੂਪ ਬਾਬਰ ਜੀ ਖਾਨੇ ਦੇ ਕੰਮ ਕਰਦਾ।
ਪੀਪਾ ਮੂਰੇ ਮੂਰੇ ਮਸ਼ੈਲ ਚੱਕੀ ਫਿਰਦਾ
ਆਹੋ ਆ ਪੀਪਾ ਕੀ ਸੀ?
ਪੇਪਾ ਉਸ ਤਰ੍ਹਾਂ ਲਾਉਂਦਾ ਸੀ।
ਤਾਂ ਹੀ ਇਹਦੇ ਦਾੜੀ ਨਹੀਂ ਆਈ ਹਨਾ।
ਇਹਦੇ ਅੰਡਰ ਚ ਹਜ਼ਾਮਤ ਦਾ ਮਹਿਕਮਾ ਸੀ।
ਹਾਂ ਤਾਂ ਹੀ ਇਹਦੇ ਦਾੜੀ ਨਹੀਂ ਆਈ।
ਹੈਂ?
ਇਹ ਆਹੋ
ਇਹਨਾਂ ਨੂੰ ਕੀ ਕਹਿੰਦੇ ਆ, ਘੋੜੇ ਘੋੜੇ ਵਾਲਾ ਅਸਤਬਲ।
ਨਾ ਨਾ ਇਹ ਇਹ ਗੇਟ ਤੇ, ਇਹ ਗੇਟ ਤੇ ਸੰਤਰੀ ਦੀ ਚੁਸਤ ਚਲਾਤੀ ਨਾ, ਦੇਖ ਕੇ ਬੰਦਾ ਵਾੜਨਾ ਦੀ ਕਿਹੜਾ ਦੇਖ ਕੇ ਵਾੜ ਦੇ।
ਆਹੋ ਦੇਖ ਕੇ ਬੰਦਾ ਭੇਜਦਾ ਸੀਗਾ ਅੰਦਰ।
ਇਹ ਗੇਟ ਤੇ ਸੰਤਰੀ ਹੁੰਦਾ ਸੀ।
ਹਾਂ ਮਸ਼ਾਲਾਂ ਰਾਤ ਨੂੰ ਤਾਂ
ਆਹ ਮਸਾਲਾ ਰੱਖਣ ਨੂੰ ਇੱਥੇ ਕਬੂਤਰ ਬੈਠਾ ਆਲੇ ਜਿਹੇ ਬਣਾਏ ਹੋਏ ਨੇ ਉਹਦੇ ਇੰਨੇ ਉੱਚੇ।
ਉਹ ਵਾਲੇ ਆ ਜੀਆਂ 'ਚ ਰੱਖੀ ਹੁੰਦੀ ਸੀ ਉੱਥੇ।
ਕਿਹੜੀ ਆ? ਕਾਲ ਕੋਠੜੀ ਆ। ਬਸ ਮੱਥਾ ਟੇਕ ਕੇ ਲੈ, ਅੱਖਾਂ ਦੇ ਕਿਵੇਂ ਲੈ, ਬਸ ਸਾਰੀ ਗਿਰ ਗਏ ਢਾਲੇ ਜੇ ਹੋ ਕੇ।
ਨਾਨਕ ਜੀ ਰੇ ਤੋਂ
ਉੱਠ ਖੜੋ, ਜ਼ਿਆਦਾ ਸੌ ਸੁੱਤੇ ਹੀ ਪਏ ਹੋ।
ਨੀਂਦ ਆ ਗਈ ਆ, ਸੁਸਤੀ ਪੈ ਗਈ ਲੰਗਰ ਛਕ ਕੇ। ਪਿੱਛੇ ਉਹ ਵੀ ਪਿਆ।
ਆ ਗਿਆ
ਚਲੋ ਉਤਰੇ ਉਤਰੇ, ਆ ਗਏ ਆ ਗਏ। ਚਲੋ ਚਲੋ। ਕੀ ਹੋ ਗਿਆ?
ਪਤਾ ਨਹੀਂ ਲੱਗਿਆ ਸਾਲੇ ਨੂੰ।
ਸੁਸਤੀ ਪਈ ਹੋਈ ਸੀ, ਹਲੇ ਕਿੱਥੇ ਆ ਗਏ? ਆ ਸੁਸਤੀ ਪਾਈ ਹੋਈ ਆ ਸਾਰਿਆਂ ਨੇ।
ਚਾਹ ਪੀ ਲਓ ਘੁੱਟ ਘੁੱਟ ਕੇ।
ਬਸ ਚਾਹ ਨਹੀਂ।
ਚਾਹ ਨੇ ਆਪਾਂ ਚੱਲਣ ਲੰਘ ਚੱਲੇ ਬਾਬਾ।
ਕਿੰਨਾ ਕੁ ਰਹਿ ਗਿਆ?
ਲਓ ਜੀ, ਅੱਜ ਫਿਰ ਤੋਂ ਤੇਲ ਪਵਾਉਣ ਲੱਗੇ ਆ।
ਚੌਥੀ ਟੈਂਕੀ ਆ।
ਚੌਥੀ ਟੈਂਕੀ ਆ ਜੀ।
ਨਾਨਕ ਝੀਰੇ ਤੋਂ ਆਇਆ ਅੱਜ ਆਪਾਂ ਨਾ।
ਆ ਖੜੇ ਨੌਜਵਾਨ। ਇੱਥੇ ਲਾਈਨ ਲੱਗਦੀ ਹੈ ਸਵੇਰ ਨੂੰ। ਕਹਿੰਦੇ ਪੰਦਰਾਂ ਸੌ ਦਾ ਤੇਲ ਪਵਾਇਆ ਪੈਟਰੋਲ ਤਾਂ ਸੀ ਐਨ ਜੀ ਤੁਹਾਡਾ ਪਹਿਲਾ ਨੰਬਰ ਲਾ ਦਾਂਗੇ, ਆਪਦਾ ਪਹਿਲਾ ਸੀ ਐਨ ਜੀ ਭਰਾ ਸਕਦੇ ਆ। ਇੱਥੇ ਜ਼ਿਆਦਾਤਰ ਸੀ ਐਨ ਜੀ ਗੱਡੀਆਂ ਚੱਲਦੀਆਂ ਨੇ। ਦੇਖੋ, ਪਿਛਲੇ ਪੰਪ ਤੇ ਬਾਨਵੇਂ ਰੁਪਏ ਰੇਟ ਸੀ, ਇੱਥੇ ਇਕਾਨਵੇਂ ਰੁਪਏ, ਇੰਨਾ ਫਰਕ ਆ।
N H fifty Nanded Bidar road ਆ ਇਹ।
ਯੈਸ।
ਜਾਂ ਆਪਾਂ ਤੁਰੇ ਸੀਗੇ ਸਵੇਰੇ, ਤਿੰਨ ਟੱਕ ਥੱਲੇ ਸੀਗੇ, ਅੱਧ ਤੋਂ ਮਾੜੀ ਜਿਹੀ ਵੱਧ ਸੀਗੀ। ਅੱਧ ਤੋਂ ਵੱਧ ਸੀ, ਅੱਧ ਤੋਂ ਮਾੜੀ।
ਓਏ ਆ ਗਏ ਰੂਮ 'ਚ। ਅੱਧੇ ਕਿੱਧਰ ਨੇ ਮੁੰਡੇ?
ਜੇ ਸੱਤ ਵਜੇ ਪਹੁੰਚੋਗੇ ਬਾਈ, ਜੇ ਇੱਥੋਂ ਸਾਢੇ ਛੇ ਨਿਕਲੋਗੇ ਤਾਂ ਸੱਤ ਵਜੇ ਪਹੁੰਚੋਗੇ।
ਅੱਧੇ ਕਿੱਧਰ ਨੇ ਮੁੰਡੇ? ਕਿੱਥੇ ਨੇ? ਹਲੇ ਆਏ ਨਹੀਂ?
ਅਜੇ ਆਏ ਨਹੀਂ। ਅਸੀਂ ਮੈਂ ਮੂੰਹ ਮਿੱਠਾ ਕਰ ਲਈਏ, ਪੇਠਾ ਛਕ ਲਈਏ ਥੋੜਾ ਜਿਹਾ, ਰੋਟੀ ਖਾ ਕੇ ਆਏ ਆ,
ਕਿੱਥੇ ਰਹਿ ਗਏ? ਪ੍ਰਸ਼ਾਦਾ ਛਕਿਆ ਏ?
ਜ਼ਿਆਦਾ ਛਕ ਆਏ।
ਹੁਣ ਸਾਜਰੇ ਸੌਂ ਜਾਓ ਫਿਰ, ਸਾਜਰੇ ਸੌਂ ਜਾਓ।
ਹਾਂ,
ਚਲੋ okay bye,
ਸਾਜਰੇ ਸੌਣਾ ਯਾਰ, ਸਵੇਰੇ ਸਾਜਰੇ ਨਹੀਂ ਉੱਠਦੇ ਫਿਰ ਬੰਦੇ।
okay bye, good night ਕਹਿ ਦੋ ਸਾਰੇ।
Okay, good night,
ਕੱਲ ਵਾਲੇ ਵਲੌਗ 'ਚ ਮਿਲਾਂਗੇ, ਬਾਏ।
bye.